ਰਿਸ਼ਵਤ ਲੈਂਦੇ ਹੋਏ ਦਾ। ਦੂਸਰਾ ਕੇਸ ਸੀ ਸਾਬਕਾ DGP human rights Mohammad Mustafa ਦੇ ਬੇਟੇ ਦੀ ਮੌਤ ਦਾ।
ਜਦੋਂ ਐਸਐਸਪੀ ਹਰਚਰਨ ਸਿੰਘ ਭੁੱਲਰ ਸੰਗਰੂਰ ਹੁੰਦੇ ਸੀਗੇ, ਐਸਐਸਪੀ ਸੰਗਰੂਰ ਹੁੰਦੇ ਸੀਗੇ, 2010 ਤੋਂ 13-14 ਤੱਕ ਰਹੇ ਨੇ, ਉਦੋਂ ਇਹ ਉਹਨਾਂ ਦਾ ਬਹੁਤ ਕਰੀਬੀ।
2010 ਦੇ ਵਿੱਚ। ਠੀਕ ਹੈ।
ਉਦੋਂ ਕਿਉਂ, ਹੁਣ ਤੱਕ ਕਰੀਬੀ ਹੈ ਜੀ। ਕਿ ਕੋਈ ਵੀ ਕੰਮ ਸ਼ਹਿਰ ਦਾ ਕਰਾਉਣਾ ਹੈਗਾ, ਚੌਧਰੀ ਸ਼ਮਸ਼ੁਦੀਨ ਐਸਐਸਪੀ ਭੁੱਲਰ ਦਾ ਕਰੀਬੀ ਹੈ। ਇਹ ਖੁਦ ਸਾਨੂੰ ਦੱਸਦਾ ਹੁੰਦਾ ਸੀਗਾ। ਚੌਧਰੀ ਸ਼ਮਸ਼ੁਦੀਨ ਨੇ ਬਹੁਤ ਥੋੜੀ ਉਮਰ 'ਚ ਬਹੁਤ ਕੁਝ ਕੀਤਾ ਹੈਗਾ।
ਤੁਸੀਂ ਅੱਜ ਕਿਹਨੂੰ ਕਿਹਨੂੰ ਸ਼ਿਕਾਇਤ ਦਿੱਤੀ ਔਰ ਸ਼ਿਕਾਇਤ ਦੇ ਵਿੱਚ ਕੀ ਹੈ? ਜਿਵੇਂ ਕਿਰਸ਼ਾਨੂ ਸੈਟਿੰਗ ਕਰਾਂਦਾ ਸੀ, ਦਲਾਲੀ ਦਾ ਕੰਮ ਕਰਦਾ ਸੀ, ਉਸੇ ਤਰੀਕੇ ਨਾਲ
ਨਹੀਂ ਨਹੀਂ, ਸਾਨੂੰ ਤਾਂ ਆਪ
Shamshudin Chaudhary ਦਾ ਕੰਮ ਕੀ ਹੈ ਔਰ ਕੀ ਪਿਛਲੇ ਦਿਨਾਂ 'ਚ ਕੋਈ ਪ੍ਰਾਪਰਟੀ ਵਧੀ ਹੈ 10-12 ਸਾਲਾਂ ਦੇ ਵਿੱਚ, ਜਾਂ ਤੁਹਾਨੂੰ ਕਿਉਂ ਲੱਗਾ ਕਿ Shamshudin Chaudhary ਦੇ ਜਾਂਚ ਹੋਣੀ ਚਾਹੀਦੀ ਹੈ? ਲੇਕਿਨ ਜਿਹੜਾ ਕਹਿੰਦੇ ਕਰੀਬੀ ਹੁੰਦਾ ਨਾ, ਉਹੀ ਭੇਤੀ ਹੁੰਦਾ। ਤੁਸੀਂ ਸਭ ਤੋਂ ਵੱਧ ਕਰੀਬੀ ਸੀਗੇ Shamshudin Chaudhary, ਤੁਹਾਡੀ ਕਿਉਂ ਵਿਗੜੀ Shamshudin Chaudhary?
ਸਰ, ਨਹੀਂ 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 ਨਹੀਂ, ਮੇਰੀ ਕੋਈ ਵਿਗੜੀ ਨਹੀਂ ਹੈ। ਮੈਂ ਮਾਫ ਕਰਨਾ, ਇੱਥੇ ਮੈਂ ਲਫ਼ਜ਼ ਯੂਜ਼ ਕਰਨ ਲੱਗਿਆ, ਮੈਨੂੰ ਯੂਜ਼ ਕਰਨੇ ਨਹੀਂ ਚਾਹੀਦੇ, ਲੇਕਿਨ ਮਜਬੂਰੀ 'ਚ ਕਰ ਰਿਹਾ। ਇਹ ਤਾਂ ਇੱਕ ਵਿਅਕਤੀ ਡੀਜੀਪੀ ਰਿਹਾ ਹੋਇਆ ਬੰਦਾ, ਉਹ ਆਪਣੇ ਬੱਚੇ ਨਾਲ ਇਸ ਤਰ੍ਹਾਂ ਕਰ ਸਕਦਾ? ਅਗਰ ਉਹਨੇ ਇਸ ਤਰ੍ਹਾਂ ਹੀ ਕਰਨਾ ਹੁੰਦਾ ਤਾਂ ਉਹ ਤਾਂ 18 ਸਾਲ ਦਾ ਡਰੱਗੀ ਹੋਇਆ ਪਿਆ ਸੀਗਾ ਬੱਚਾ। ਬੜੀ ਵੱਡੀ ਗੱਲ ਨਹੀਂ ਸੀ ਮੁਸਤਫਾ ਸਾਹਿਬ ਲਈ, ਪਰਿਵਾਰ ਲਈ, ਕਿ ਆਪਣੇ ਮੁੰਡੇ ਨੂੰ ਬਾਹਰ ਅਮਰੀਕਾ, ਕੈਨੇਡਾ ਵੀਜ਼ਾ ਲਗਾ ਕੇ ਭੇਜ ਦਿੰਦੇ ਜਾਂ। ਔਰ ਮੁਸਤਫਾ ਸਾਹਿਬ ਦਾ ਬਤੌਰ ਬਾਪ, ਮੈਡਮ ਰਜ਼ੀਆ ਸੁਲਤਾਨਾ ਦਾ ਬਤੌਰ ਮਾਂ, ਇੰਨਾ ਕੁ ਦਿਲ ਹੈ। ਰਜ਼ੀਆ ਸੁਲਤਾਨਾ 3 ਵਾਰ ਐਮਐਲਏ ਰਹੀ ਹੈ, ਮਲੇਰਕੋਟਲਾ ਜਾਣਾ ਛੱਡ ਗਈ ਸੀ ਆਪਣੇ ਇਸ ਪੁੱਤ ਕਰਕੇ। ਔਰ ਉਹ ਉਸ ਤੇ ਹੀ ਮਨ ਘੜਤ ਇਲਜ਼ਾਮ ਲਗਾਤੇ। ਕਿਸ ਗੱਲ ਤੋਂ? ਕਿ ਇੱਕ ਵੀਡੀਓ ਪਾਤੀ ਮਾਨਸਿਕ ਰੋਗੀ ਵਿਅਕਤੀ ਨੇ।
ਤੁਹਾਡੇ ਕੋਲ ਕੋਈ ਪ੍ਰੂਫ ਹੈ ਕਿ ਜਿਹੜਾ ਤੁਸੀਂ ਭੁੱਲਰ ਹੋਰਾਂ ਦਾ ਜ਼ਿਕਰ ਕਰ ਰਹੇ ਹੋ ਕਿ ਜਿਵੇਂ ਕਿਰਸ਼ਾਨੂ ਦਾ ਰੋਲ ਸੀਗਾ, ਉਹੀ ਰੋਲ ਚੌਧਰੀ ਹੋਰਾਂ ਦਾ ਵਾ, ਤੁਹਾਡੇ ਕੋਲ ਕੋਈ ਪ੍ਰੂਫ ਜਾਂ ਕੋਈ ਡਾਕੂਮੈਂਟ ਹੈ ਜਾਂ ਇੱਕ ਹਵਾ 'ਚ ਗੱਲ ਹੈ?
ਸਰ ਆਏਂ ਸਰ ਨਹੀਂ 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 ਸਰ, ਐਂ ਦੱਸੋ ਚਾਹੁੰਦਾ, ਚੌਧਰੀ ਸ਼ਮਸ਼ੁਦੀਨ ਦੇ ਘਰ ਜਿਹੜੀ ਕੁੜੀ ਵੱਸਦੀ ਹੈ, ਸਾਡੀ ਭੈਣ ਹੈ, ਹਿੰਦੂ ਭਾਈਚਾਰੇ ਦੀ ਕੁੜੀ ਹੈ। ਇਹ ਬਾਅਦ ਚ ਉੱਥੇ ਸ਼ਹਿਰ 'ਚ ਰੌਲਾ ਪਾਉਂਦਾ, ਲਓ ਜੀ ਮੁਸਲਮਾਨਾਂ ਦੇ ਖਿਲਾਫ ਬੋਲਦੇ ਨੇ, ਮੁਸਲਮਾਨ ਹੋ ਕੇ ਲਵ ਜਿਹਾਦ ਦੀਆਂ ਗੱਲਾਂ ਕਰਦੇ ਨੇ। ਇਹ ਅਸੀਂ ਨਹੀਂ ਕਹਿ ਰਹੇ, ਇਹ ਇਸ ਦੇ ਸਸੁਰ ਨੇ ਦਿੱਤੀ ਸੀ ਦਰਖਾਸਤ।
ਉਹ ਹਿੰਦੂ ਲੜਕੀ ਦੇ ਫਾਦਰ ਨੇ।
ਹਾਂ, ਔਰ ਸ਼ਹਿਰ 'ਚ ਵੀ ਇਸ ਗੱਲ ਦਾ 3 ਸਾਲ ਤੱਕ ਸਾਡਾ ਦੋਸਤ ਹੋ ਕੇ ਸਾਨੂੰ ਨਹੀਂ ਪਤਾ ਚੱਲਿਆ ਕਿ ਇਹ ਇੱਕ ਲੜਕੀ ਰੱਖੀ ਬੈਠਾ ਹੈ। ਆਇਆ ਵਿਆਹ ਕਰਾਇਆ ਜਾਂ ਨਹੀਂ ਕਰਾਇਆ, ਉਸ ਇੱਕ ਬੱਚਾ ਵੀ ਪੈਦਾ ਹੋਇਆ।
ਅਗਰ ਮੀਆਂ ਬੀਬੀ ਰਾਜੀ ਨੇ ਤਾਂ ਫਿਰ ਕਾਜ਼ੀ ਕਿਉਂ ਨਾਰਾਜ਼ ਹੈ?
ਨਹੀਂ ਨਹੀਂ ਨਹੀਂ, ਉਦੋਂ ਮੀਆਂ ਬੀਬੀ ਕਿੱਥੇ ਰਾਜ਼ੀ ਸੀ? ਨਾ ਕਾਜ਼ੀ ਨਾਰਾਜ਼ ਹੈ, ਨਾ ਮੀਆਂ ਬੀਬੀ ਨਾਰਾਜ਼, ਸਾਨੂੰ ਨਹੀਂ ਪਤਾ।
ਹਾਂ
ਇਹ ਦਰਖਾਸਤ ਕਾਜ਼ੀ ਨੇ ਨਹੀਂ ਦਿੱਤੀ, ਇਹ ਦਰਖਾਸਤ ਕੁੜੀ ਦੇ ਬਾਪ ਨੇ ਦਿੱਤੀ।
ਹਾਂ,
ਇਹ ਤਾਂ ਰੌਲਾ ਇਸ ਗੱਲ ਦਾ ਸਾਰੇ ਸ਼ਹਿਰ 'ਚ ਪਿਆ ਜਦੋਂ 3 ਸਾਲ ਹੋ ਗਏ ਸੀ ਸ਼ਾਦੀ ਨੂੰ, ਲੜਕੀ ਆ ਗਈ ਸੀ ਕਿ ਮੈਨੂੰ ਤੂੰ ਆਪਣਾ ਮੇਰਾ ਹੱਕ ਦੇ।
ਸਤਿ ਸ਼੍ਰੀ ਅਕਾਲ, ਮੈਂ ਹਾਂ Pankaj Kapahi, ਤੁਸੀਂ ਦੇਖ ਰਹੇ ਹੋ Punjab First Voice. Punjab ਦੇ ਵਿੱਚ ਦੋ ਕੇਸ ਸਭ ਤੋਂ ਵੱਧ ਪਿਛਲੇ ਦਿਨਾਂ ਦੇ ਵਿੱਚ ਸੁਰਖੀਆਂ ਦੇ ਵਿੱਚ ਰਹੇ। ਇੱਕ ਕੇਸ ਸੀ ਸਾਬਕਾ ਡੀਆਈਜੀ ਹਰਚਰਨ ਸਿੰਘ ਭੁੱਲਰ ਹੋਰਾਂ ਦੀ ਰੰਗੇ ਹੱਥੀ ਰਿਸ਼ਵਤ ਲੈਂਦੇ ਹੋਏ ਦਾ। ਦੂਸਰਾ ਕੇਸ ਸੀ ਸਾਬਕਾ ਡੀਜੀਪੀ ਹਿਊਮਨ ਰਾਈਟਸ ਮੁਹੰਮਦ Mustafa ਦੇ ਬੇਟੇ ਦੀ ਮੌਤ ਦਾ। ਇਹਨਾਂ ਦੋਵਾਂ ਦੇ ਵਿੱਚ ਇੱਕ ਕੜੀ ਜਿਹੜੀ ਹੈ ਹੁਣ ਨਵੀਂ ਜੁੜੀ ਹੈ, ਉਹ ਹੈ Shamshudin Chaudhary. Shamshudin Chaudhary ਨੇ ਹੀ ਮੁਹੰਮਦ Mustafa ਦੇ ਖਿਲਾਫ ਸ਼ਿਕਾਇਤ ਕੀਤੀ ਔਰ ਮੁਹੰਮਦ Mustafa ਦੇ ਉੱਤੇ FIR ਦਰਜ ਹੁੰਦੀ ਹੈ। ਹੁਣ Shamshudin Chaudhary ਦੇ ਖਿਲਾਫ ਸ਼ਿਕਾਇਤ ਹੋਈ ਹੈ ਕਿ ਉਹ ਡੀਆਈਜੀ, ਸਸਪੈਂਡਡ ਡੀਆਈਜੀ ਜਿਹੜੇ ਨੇ ਹਰਚਰਨ ਸਿੰਘ ਭੁੱਲਰ, ਉਹਨਾਂ ਦੇ ਨੇੜੇ ਰਹੇ ਨੇ ਜਦੋਂ 2010 ਦੇ ਵਿੱਚ ਐਸਐਸਪੀ ਸੰਗਰੂਰ ਹੁੰਦੇ ਸੀਗੇ। ਔਰ ਇਸ ਕੇਸ ਦੇ ਵਿੱਚ ਹੁਣ ਜਿਹੜੀ ਸ਼ਿਕਾਇਤ ਦਰਜ ਹੋਈ ਹੈ Shamshudin Chaudhary ਦੇ ਖਿਲਾਫ ਹੋਈ ਹੈ, ਸੀਬੀਆਈ ਦੇ ਕੋਲ ਵੀ ਤੇ ਵਿਜੀਲੈਂਸ ਦੇ ਕੋਲ ਵੀ। ਇਸ ਪੂਰੇ INTERVIEW ਦੇ ਵਿੱਚ ਜਿਨ੍ਹਾਂ ਦੇ ਵੱਲੋਂ ਸ਼ਿਕਾਇਤ ਦਰਜ ਕੀਤੀ ਗਈ ਹੈ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਔਰ ਇਹ ਦੋਵੇਂ ਕੇਸਾਂ ਦੀ ਕੜੀ ਕਿਵੇਂ ਜੁੜਦੀ ਹੈ ਇਹ ਜਾਣਨ ਦੀ ਕੋਸ਼ਿਸ਼ ਕਰਾਂਗੇ।
ਜੀ
ਦੋ ਕੇਸਾਂ ਦੀ ਕੜੀ ਜਿਹੜੀ ਮੈਂ ਸ਼ੁਰੂਆਤ ਕੀਤੀ ਕਿ ਆਪਸ 'ਚ ਜੁੜਦੀ ਪਈ ਹੈ।
ਜੀ ਜੀ
ਕਿਰਸ਼ਾਨੂ ਦਾ ਨਾਮ ਸਭ ਤੋਂ ਵੱਧ ਸੁਰਖੀਆਂ ਦੇ ਵਿੱਚ ਆਇਆ ਕਿ ਜਿਹੜੇ ਪੈਸੇ ਲਿੱਤੇ ਜਾਂਦੇ ਸੀ, ਦਿੱਤੇ ਜਾਂਦੇ ਸੀ, ਉਹ ਸਾਰਾ ਸੈਟਿੰਗ ਜਿਹੜੀ ਹੈ ਉਹ ਕਿਰਸ਼ਾਨੂ ਕਰਦਾ ਸੀ।
ਜੀ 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 ਜੀ।
ਹੁਣ ਤੁਸੀਂ Shamshudin Chaudhary ਦਾ ਨਾਮ ਲੈ ਆਂਦਾ ਹੈ, ਵਿਜੀਲੈਂਸ ਨੂੰ ਤੁਸੀਂ ਤੇ ਸੀਬੀਆਈ ਨੂੰ ਸ਼ਿਕਾਇਤ ਕੀਤੀ ਹੈ। ਸ਼ਿਕਾਇਤ ਦੀ ਆ ਕਾਪੀ ਮੇਰੇ ਕੋਲ ਹੈ। ਪਹਿਲਾਂ ਤਾਂ ਦੱਸੋ ਕਿ ਸ਼ਿਕਾਇਤ ਵਿੱਚ ਤੁਸੀਂ ਕੀ ਮੰਗ ਕੀਤੀ ਹੈ?
ਸਰ, ਜਿਹੜੀ ਚੌਧਰੀ ਸ਼ਮਸ਼ੁਦੀਨ ਹੈ, ਇਹ ਜਦੋਂ ਐਸਐਸਪੀ ਹਰਚਰਨ ਸਿੰਘ ਭੁੱਲਰ ਸੰਗਰੂਰ ਹੁੰਦੇ ਸੀਗੇ, ਐਸਐਸਪੀ ਸੰਗਰੂਰ ਹੁੰਦੇ ਸੀਗੇ, 2010 ਤੋਂ 13-14 ਤੱਕ ਰਹੇ ਨੇ, ਉਦੋਂ ਇਹ ਉਹਨਾਂ ਦਾ ਬਹੁਤ ਕਰੀਬੀ, ਉਦੋਂ ਕਿਉਂ ਹੁਣ ਤੱਕ ਕਰੀਬੀ ਹੈ ਜੀ, ਉਦੋਂ ਤੱਕ, ਕਿਉਂਕਿ ਉਹ ਸੰਗਰੂਰ ਐਸਐਸਪੀ ਸੀਗੇ।
ਹਾਂ, 2010 ਦੇ ਵਿੱਚ। ਠੀਕ ਹੈ।
ਤੁਹਾਨੂੰ ਪਤਾ ਹੈਗਾ ਸਾਰਾ ਜ਼ਿਲ੍ਹਾ ਜਿਹੜਾ ਹੈ ਪੁਲਿਸ ਦਾ ਐਸਐਸਪੀ ਦੇ ਥੱਲੇ ਚੱਲਦਾ ਹੈਗਾ। ਉਹ ਉਦੋਂ ਵੀ ਸ਼ਹਿਰ ਦੇ ਅੰਦਰ ਚਰਚਾ ਸੀ, ਸਾਨੂੰ ਵੀ ਪਤਾ ਸੀ ਔਰ ਕਿ ਕੋਈ ਵੀ ਕੰਮ ਸ਼ਹਿਰ ਦਾ ਕਰਾਉਣਾ ਹੈਗਾ, ਚੌਧਰੀ ਸ਼ਮਸ਼ੁਦੀਨ ਐਸਐਸਪੀ ਭੁੱਲਰ ਦਾ ਕਰੀਬੀ ਹੈ। ਇਹ ਖੁਦ ਸਾਨੂੰ ਦੱਸਦਾ ਹੁੰਦਾ ਸੀਗਾ ਕਿ ਜੀ ਅੱਜ ਮੈਂ ਬਿਰਿਆਨੀ ਲੈ ਕੇ ਜਾ ਰਿਹਾ, ਅੱਜ ਮੈਂ ਕਬਾਬ ਲੈ ਕੇ ਜਾ ਰਿਹਾ। ਦੇਖੋ, ਕੋਈ ਕਿਸੇ ਲਈ ਇੱਦਾਂ ਦੀਆਂ ਚੀਜ਼ਾਂ ਲੈ ਕੇ ਜਾਂਦਾ ਹੈਗਾ ਤਾਂ ਕੋਈ ਨਾ ਕੋਈ ਤਾਂ ਰਿਲੇਸ਼ਨ ਹੁੰਦਾ ਹੀ ਹੈ, ਠੀਕ ਹੈ ਨਹੀਂ ਜੀ? ਫਿਰ ਉਹ ਕਹਿੰਦੇ ਆਪਾਂ ਜਿਹੜਾ ਕੋਈ ਮਰਜ਼ੀ ਕੰਮ ਕਰਾਉਣੀ ਆ, ਔਰ ਕਰਾਉਂਦਾ ਵੀ ਰਿਹਾ। ਸ਼ਹਿਰ ਦੇ ਲੋਕਾਂ, ਸ਼ਹਿਰ 'ਚ ਤੁਸੀਂ ਸਾਡੇ ਮਲੇਰਕੋਟਲੇ ਜਾ ਕੇ ਦੇਖੋਗੇ ਨਾ ਤਾਂ ਸਾਰਾ ਕੁਝ ਤੁਹਾਡੇ ਸਾਹਮਣੇ ਆ ਜਾਊਗਾ ਵੀ ਚੌਧਰੀ ਸ਼ਮਸ਼ੁਦੀਨ ਕਦ ਤੋਂ ਨੇੜੇ ਹੈ ਹਰਚਰਨ ਸਿੰਘ ਭੁੱਲਰ ਦੇ। ਫਿਰ ਇਹ DIG ਬਣ ਗਏ ਆਪਣੇ ਪਟਿਆਲੇ ਦੇ, ਉਦੋਂ ਵੀ ਜਾਂਦਾ ਰਿਹਾ, ਫਿਰ ਹੋਰ ਪੋਸਟਾਂ 'ਤੇ ਰਿਹਾ, ਉਹਨਾਂ ਨਾਲ ਤਾਲੁਕਾਤ ਹੈ। ਅਸੀਂ ਚਾਹੁੰਦੇ ਹਾਂ ਕਿ ਚੌਧਰੀ ਸ਼ਮਸ਼ੁਦੀਨ ਦੀ ਅਸਲੀਅਤ ਸਾਹਮਣੇ ਆਉਣੀ ਚਾਹੀਦੀ ਹੈ। ਚੌਧਰੀ ਸ਼ਮਸ਼ੁਦੀਨ ਨੇ ਬਹੁਤ ਥੋੜ੍ਹੀ ਉਮਰ 'ਚ ਬਹੁਤ ਕੁਝ ਕੀਤਾ ਹੈਗਾ ਕਿ ਆਖਰ ਹੋਇਆ ਕੀ? ਐਸਾ ਕਿਹੜੀ ਜਾਦੂ ਦੀ ਛੜੀ ਹੈ ਜਿਹੜੀ ਚੌਧਰੀ ਸ਼ਮਸ਼ੁਦੀਨ ਕੋਲ ਹੈ? ਉਹ ਜਾਦੂ ਦੀ ਛੜੀ ਤਾਂ ਏਜੰਸੀਆਂ ਤਲਾਸ਼ ਕਰਨ, ਉਹ ਜਾਦੂ ਦੀ ਛੜੀ ਆਈ ਕਿੱਥੋਂ ਔਰ ਕਿਵੇਂ ਕਮਾਉਂਦਾ ਹੈਗਾ, ਉਹ ਤਾਂ ਹੁਣ ਏਜੰਸੀਆਂ ਹੀ ਪਤਾ ਕਰ ਸਕਦੀਆਂ, ਤੁਸੀਂ ਮੈਂ ਤਾਂ ਪਤਾ ਕਰ ਨਹੀਂ ਸਕਦਾ।
ਤੁਸੀਂ ਅੱਜ ਕਿਹਨੂੰ ਕਿਹਨੂੰ ਸ਼ਿਕਾਇਤ ਦਿੱਤੀ ਔਰ ਸ਼ਿਕਾਇਤ ਦੇ ਵਿੱਚ ਕੀ ਹੈ?
ਮੈਂ ਸਰ ਇਹੀ ਗੱਲ ਲਿਖੀ ਹੈ, ਇੱਕ ਮੈਂ DGP vigilance bureau chief ਔਰ ਇੱਕ ਮੈਂ CBI, ਕਿਉਂਕਿ ਉਹ ਇਸ ਕਰਕੇ ਦਿੱਤੀ ਹੈ ਕਿ ਹਰਚਰਨ ਸਿੰਘ ਭੁੱਲਰ ਜਿਹੜੇ ਸਸਪੈਂਡਡ DIG ਨੇ, ਉਹਨਾਂ ਦਾ ਕੇਸ ਉਹ ਹੈਂਡਲ ਕਰ ਰਹੇ ਨੇ। ਇਹ ਉਹਨਾਂ ਦਾ ਕਰੀਬੀ ਰਿਹਾ ਮਲੇਰਕੋਟਲੇ ਤੋਂ। ਜਿਵੇਂ ਕ੍ਰਿਸ਼ਨੂ ਜਿਹੜਾ ਹੈ ਉਹ ਬਹੁਤ ਕੁਝ ਨਿਕਲਿਆ ਹੈਗਾ। ਦੇਖੋ ਤੁਸੀਂ ਇੱਧਰ ਆਊਗੀ, ਏਜੰਸੀਆਂ ਇੱਧਰ ਆਉਣਗੀਆਂ ਤਾਂ ਮੈਨੂੰ ਉਮੀਦ ਹੈ ਕਿ ਇੱਧਰੋਂ ਵੀ ਬਹੁਤ ਕੁਝ ਨਿਕਲੂਗਾ। ਜਦੋਂ ਇਹਦੇ ਖਾਤੇ ਫਰੋਲਾਂਗੇ, ਇਹਦੇ ਰਿਸ਼ਤੇਦਾਰਾਂ ਦੀਆਂ, ਜਿਹੜੇ ਇਹਦੇ ਕਰੀਬੀ ਸਾਥੀ ਨੇ, ਉਧਰ ਨੂੰ ਜਾਏਗੀ। ਜਦੋਂ ਜਾਂਚ ਹੁੰਦੀ ਹੈ ਤਾਂ ਸਾਰੇ ਪਾਸੇ ਹੀ ਜਾਂਦਾ ਹੈਗਾ, ਤਾਂ ਬਹੁਤ ਕੁਝ ਸਾਹਮਣੇ ਆਏਗਾ।
ਤੁਸੀਂ ਇਹ ਕਹਿ ਰਹੇ ਹੋ ਕਿ ਜਿਵੇਂ ਕਿਰਸ਼ਾਨੂ ਸੈਟਿੰਗ ਕਰਾਂਦਾ ਸੀ, ਦਲਾਲੀ ਦਾ ਕੰਮ ਕਰਦਾ ਸੀ, ਉਸੇ ਤਰੀਕੇ ਨਾਲ
ਨਹੀਂ, ਸਾਨੂੰ ਤਾਂ ਆਪ ਕਹਿੰਦੇ ਰਹੇ ਕਿ ਦੱਸੋ ਕੋਈ ਕੰਮ ਕਰਾਉਣਾ ਹੈਗਾ ਜਾਂ ਉਹ ਹੈ। ਲੋਕਾਂ ਨੂੰ ਪਤਾ ਹੈਗਾ ਇਹਨਾਂ ਗੱਲਾਂ ਦਾ। ਇਹ ਕੋਈ ਹੁਣ ਇਹ ਗੱਲ ਤਾਂ ਲਿਖ ਕੇ ਤਾਂ ਪ੍ਰਮਾਣਿਤ ਹੁੰਦੀ ਨਹੀਂ ਹੈਗੀ ਹੈ। ਜਦੋਂ ਬੰਦਾ ਕ੍ਰਿਸ਼ਨ ਨੂੰ ਵੀ ਤਾਂ ਫੜਿਆ ਗਿਆ ਨਾ, ਉਦੋਂ ਹੀ ਪਤਾ ਚੱਲਿਆ ਹੈਗਾ। ਜਦੋਂ ਬੰਦਾ ਕਿਸੇ ਕਿੰਨੀ ਜਾਂਦਾ ਹੈਗਾ, ਕੋਈ ਲਿਖ ਕੇ ਤਾਂ ਦਿੰਦਾ ਨਹੀਂ ਹੈਗਾ ਕਿ ਆਹ ਲਓ ਜੀ, ਆਹ ਪੈਸੇ ਲੈ ਲਓ, ਆਹ ਲੈ ਲਓ। ਲੇਕਿਨ ਜਦੋਂ ਏਜੰਸੀਆਂ ਜਾਂਚ ਕਰਨਗੀਆਂ ਤਾਂ ਸਾਹਮਣੇ ਆਏਗੀ ਬਹੁਤ ਸਾਰੀ ਗੱਲ।
Shamshudin Chaudhary ਦਾ ਕੰਮ ਕੀ ਹੈ ਔਰ ਕੀ ਪਿਛਲੇ ਦਿਨਾਂ 'ਚ ਕੋਈ ਪ੍ਰਾਪਰਟੀ ਵਧੀ ਹੈ 10-12 ਸਾਲਾਂ ਦੇ ਵਿੱਚ, ਜਾਂ ਤੁਹਾਨੂੰ ਕਿਉਂ ਲੱਗਾ ਕਿ Shamshudin Chaudhary ਦੇ ਜਾਂਚ ਹੋਣੀ ਚਾਹੀਦੀ ਹੈ?
ਸਰ, Shamshudin Chaudhary ਬਹੁਤ ਨੀਚੇ ਤੋਂ ਲੈ ਕੇ ਉੱਠੇ ਹੋਏ ਲੋਕ ਨੇ। ਚਲੋ ਅੱਛੀ ਗੱਲ ਹੈ, ਲੋਕ ਉੱਠਦੇ ਨੇ, ਵਧੀਆ ਤਰੱਕੀ ਕਰਦੇ ਨੇ। ਔਰ ਹੁਣ ਤਾਂ ਇਹਦਾ ਜਿਹੜਾ ਇੰਡਸਟਰੀ ਲਾਈ ਸੀ ਭਰਾਵਾਂ ਨਾਲ, ਉਹਨਾਂ ਨੇ ਵੀ ਇਹਨੂੰ ਕੱਢਤਾ ਸੀਗਾ। ਉਹਦਾ ਵੀ ਸਮਝੌਤਾ ਮੈਂ ਕਰਾਇਆ ਸੀਗਾ, ਮੇਰੇ ਦੋਸਤਾਂ ਨੇ ਕਰਾਇਆ ਸੀ, ਅਸੀਂ ਵਿੱਚ ਹੀ ਸੀਗੇ। ਉਹ ਵੀ ਵੱਖ ਹੋ ਗਿਆ ਸੀ। ਇਹਦੇ ਕੋਲ ਕੁਝ ਨਹੀਂ ਸੀਗਾ, ਲੇਕਿਨ ਹੁਣ ਤਾਂ ਇਹਦੇ ਕੋਲ ਬਹੁਤ ਕੁਝ ਹੈ ਔਰ ਬਹੁਤ ਕੁਝ ਦਾ ਪਤਾ ਇਹੀ ਦੱਸ ਸਕਦਾ ਵੀ ਮੇਰੇ ਕੋਲ ਕੀ ਕੀ ਹੈ। ਸ਼ਹਿਰ 'ਚ ਤਾਂ ਚਰਚਾ ਬਹੁਤ ਹੈ ਕਿ ਇਹਦੇ ਕੋਲ ਕਿੰਨਾ ਕੁਝ ਹੈਗਾ। ਇਹਨੇ ਕਈ ਕੰਪਨੀਆਂ ਬਣਾ ਲਈਆਂ, ਆਪਣੇ ਪਾਰਟਨਰ ਬਣਾ ਕੇ ਉਹਦੇ ਤੇ ਕੰਮ ਕਰ ਰਿਹਾ ਹੈਗਾ। ਕੋਈ ਫਾਈਨੈਂਸ ਐਗਰੋ ਬਣਾ ਲਈ, ਕੋਈ ਕੁਛ ਬਣਾ ਲਿਆ, ਕੋਈ ਕਈ ਤਰ੍ਹਾਂ ਦੀਆਂ ਕੰਪਨੀਆਂ ਬਣਾ ਕੇ ਆਪਣੇ ਪਾਰਟਨਰ ਰੱਖ ਕੇ ਉਹਦੇ ਵਿੱਚ ਇਨਵੈਸਟਮੈਂਟ ਕਰ ਰਿਹਾ ਹੈਗਾ। ਕਿਸੇ 'ਚ ਆਪ ਡਾਇਰੈਕਟਰ ਹੈਗਾ, ਕਿਸੇ 'ਚ ਇਹਦੀ ਘਰਵਾਲੀ ਹੈਗੀ, ਕਿਸੇ 'ਚ ਇਹਦੇ ਦੋਸਤ ਹੈਗੇ, ਉਹ ਹੈਗੀਆਂ ਨੇ, ਉਹਦੇ ਵਿੱਚ ਚਲਾ ਰਿਹਾ ਕੰਮ ਕਾਰ। ਔਰ
ਤੁਸੀਂ ਕਹਿ ਰਹੇ ਹੋ ਭੁੱਲਰ ਕੇਸ ਦੇ ਵਿੱਚ ਪੂਰੀ ਜਾਂਚ ਦਾ ਦਾਇਰਾ ਅੱਗੇ ਵਧੇ, ਸ਼ਮਸ਼ੁਦੀਨ ਦੀ ਪ੍ਰਾਪਰਟੀ ਔਰ ਉਹ ਸਾਰਾ ਦੇਖਣਾ ਚਾਹੀਦਾ।
ਦਾਇਰਾ ਅੱਗੇ ਵਧਣਾ ਚਾਹੀਦਾ ਹੈ। ਹਾਂ, ਸਾਰਾ ਕੁਝ ਹੋਣਾ ਚਾਹੀਦਾ, ਪ੍ਰਾਪਰਟੀ ਦੀ ਜਾਂਚ ਵੀ ਹੋਣੀ ਚਾਹੀਦੀ ਹੈ। ਇੱਕ ਇੱਥੇ ਤੁਹਾਡੇ ਮੋਹਾਲੀ ਦੇ ਪੰਚਕੂਲੇ ਦੇ ਵਿੱਚ ਵੀ ਇਹਦੇ ਕੋਲ ਕੋਠੀ ਹੈਗੀ ਆ ਬਹੁਤ ਤਕੜੀ, ਆਸਰ ਅਮੀਰ ਲੋਕ ਹੀ ਖਰੀਦ ਸਕਦੇ ਨੇ ਇਦਾਂ ਦੀਆਂ ਚੀਜ਼ਾਂ। ਔਰ ਮਲੇਰਕੋਟਲੇ ਦੋ ਤਿੰਨ ਜਗ੍ਹਾ ਨੇ ਕੋਠੀਆਂ ਲੈ ਕੇ ਵੇਚੀਆਂ ਨੇ, ਹੋਰ ਬਹੁਤ ਕੁਝ ਹੈ। ਤਾਂ ਮਾਮੂਲੀ ਗੱਲਾਂ ਨੇ, ਜਦੋਂ ਜਾਂਚ ਆਏ ਹੋਏਗੀ ਤੁਹਾਡੇ ਸਾਹਮਣੇ ਬਹੁਤ ਕੁਝ ਆਏਗਾ।
ਲੇਕਿਨ ਜਿਹੜਾ ਕਹਿੰਦੇ ਕਰੀਬੀ ਹੁੰਦਾ ਨਾ, ਉਹੀ ਭੇਤੀ ਹੁੰਦਾ। ਤੁਸੀਂ ਸਭ ਤੋਂ ਵੱਧ ਕਰੀਬੀ ਸੀਗੇ Shamshudin Chaudhary, ਤੁਹਾਡੀ ਕਿਉਂ ਵਿਗੜੀ Shamshudin Chaudhary?
ਸਰ, ਨਹੀਂ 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 ਨਹੀਂ, ਮੇਰੀ ਕੋਈ ਵਿਗੜੀ ਨਹੀਂ ਹੈ, ਮੈਂ ਇਹਦੇ ਜ਼ਾਤੀ ਖਿਲਾਫ ਨਹੀਂ ਹਾਂ। ਇੱਕ ਗੱਲ ਮੈਂ ਤੁਹਾਨੂੰ ਇੱਥੇ ਕਲੀਅਰ ਕਰ ਦਿਆਂ, ਮੈਂ ਇਹਦੇ ਜ਼ਾਤੀ ਖਿਲਾਫ ਨਹੀਂ ਹਾਂ, ਲੇਕਿਨ ਇਹਦੀ ਡਰਾਮੇਬਾਜ਼ੀ ਔਰ ਇਹਦੇ ਝੂਠ ਦੇ ਖਿਲਾਫ ਹਾਂ। ਡਰਾਮੇਬਾਜ਼ੀ ਔਰ ਝੂਠ ਦੇ ਖਿਲਾਫ ਹਾਂ। ਜਿਹੜੀ ਇਹ ਡਰਾਮੇਬਾਜ਼ੀ ਹੁਣ ਕਰਨ ਲੱਗਿਆ ਹੋਇਆ, ਆਪਣੇ ਆਪ ਨੂੰ ਹੀਰੋ ਬਣਾਉਣ ਲੱਗਿਆ ਹੋਇਆ, ਇਹਦੀ ਸ਼ੁਰੂ ਤੋਂ ਖਾਹਿਸ਼ ਇਹ ਰਹੀ ਹੈ ਕਿ ਕਿਸੇ ਨਾ ਕਿਸੇ ਢੰਗ ਨਾਲ ਪੈਸਾ ਤਾਂ ਹੁਣ ਇਕੱਠਾ ਕਰ ਲਿਆ, ਕਿਸੇ ਨਾ ਕਿਸੇ ਢੰਗ ਨਾਲ ਮੈਂ ਹੀਰੋ ਬਣ ਕੇ ਕੋਈ MLA ਵਗੈਰਾ ਦਾ ਇਲੈਕਸ਼ਨ ਲੜਾਂ ਔਰ ਲੀਡਰ ਬਣਾਂ।
ਤੁਸੀਂ ਜਿਹੜੀ ਸ਼ਿਕਾਇਤ ਕੀਤੀ, ਇਸ ਦਾ ਕਨੈਕਸ਼ਨ ਮੁਹੰਮਦ ਮੁਸਤਫਾ ਹੋਰਾਂ ਦੇ ਕੇਸ ਦੇ ਨਾਲ ਜੁੜ ਰਿਹਾ ਹੈ, ਕਿਉਂਕਿ ਤੁਸੀਂ ਮੁਹੰਮਦ ਮੁਸਤਫਾ ਦੇ ਵੀ ਬੇਹੱਦ ਕਰੀਬੀ ਰਹੇ ਹੋ, ਅੱਜ ਵੀ ਕਰੀਬੀ ਹੋ।
ਨਹੀਂ, Mustafa ਸਾਹਿਬ ਦਾ ਕੇਸ ਹੈ ਜਿਹੜਾ, ਉਹ ਇਹਨਾਂ ਨੇ ਬਿਲਾ ਵਜ੍ਹਾ ਕੀ ਪਿੱਦੀ ਕੀ ਪਿੱਦੀ ਦਾ ਸ਼ੋਰਬਾ, ਮਾਫ ਕਰਨਾ ਇੱਥੇ ਮੈਂ ਲਫ਼ਜ਼ ਯੂਜ਼ ਕਰਨ ਲੱਗਿਆ, ਮੈਨੂੰ ਯੂਜ਼ ਕਰਨੇ ਨਹੀਂ ਚਾਹੀਦੇ ਲੇਕਿਨ ਮਜਬੂਰੀ 'ਚ ਕਰ ਰਿਹਾ। ਇੱਕ DGP ਰਿਹਾ ਵਿਅਕਤੀ, ਇੱਕ ਕੈਬਨਿਟ ਮਿਨਿਸਟਰ ਰਹੀ ਹੋਈ ਲੇਡੀ, ਉਹਨਾਂ ਤੇ ਝੂਠੇ ਇਲਜ਼ਾਮ ਲਾ ਕੇ ਕੋਈ ਬੰਦਾ ਆਪਣੇ ਆਪ ਨੂੰ ਜੋੜ ਕੇ ਗੰਦੀ ਸਿਆਸਤ ਕਰੇ ਔਰ ਹੀਰੋ ਬਣਨ ਦੀ ਕੋਸ਼ਿਸ਼ ਕਰੇ ਔਰ ਰੋਜ਼ਾਨਾ ਰੋਜ਼ਾਨਾ ਝੂਠ ਤੇ ਝੂਠ, ਝੂਠ ਤੇ ਝੂਠ ਬੋਲੀ ਜਾਵੇ, ਆਖਰ ਕਦ ਤੱਕ ਬੰਦਾ ਇਹ ਗੱਲਾਂ ਨੂੰ ਉਹ ਕਰੇਗਾ? ਇਸੇ ਕਰਕੇ ਮੈਨੂੰ ਇਹ ਮਜਬੂਰਨ, ਜਦੋਂ ਇੱਕ ਬੰਦਾ ਆਪਣੇ ਆਪ ਨੂੰ ਸੋ ਕਾਲਡ ਹੀਰੋ ਬਣਨ ਲਈ ਵੀ ਮੈਂ ਬੜਾ ਉਹ ਬਣ ਜਾ, ਔਰ ਫਿਰ ਜਦੋਂ ਮੈਂ ਲੋਕਾਂ 'ਚ ਇਹ ਗੱਲ ਜਾਊਗੀ, ਦੇਖੋ ਵੀ ਆਹ ਬੰਦੇ ਨੇ ਟੱਕਰ ਲੈ ਲਈ, DGP ਰਹੇ ਹੋਏ ਬੰਦੇ ਨਾਲ, ਮੰਤਰੀ ਰਹੇ ਹੋਏ ਬੰਦੇ ਨਾਲ ਟੱਕਰ ਲੈ ਲਈ, ਵੀ ਬੜਾ ਤਕੜਾ ਬੰਦਾ ਹੈਗਾ, ਔਰ ਨਾਲ ਹੀ ਸਿਕਿਉਰਿਟੀ ਦੀ ਵੀ ਮੰਗ ਕਰ ਲਈ, ਮੈਨੂੰ ਸਿਕਿਉਰਿਟੀ ਦੇ ਦਿਓ। ਫਿਰ ਲੋਕਾਂ 'ਚ ਜਾਊਗਾ ਨਾ ਵੀ ਬਹੁਤ ਤਕੜਾ ਬੰਦਾ ਹੋ ਗਿਆ, ਵੀ ਇਹ ਬੰਦਾ ਕੰਮ ਹੈ। ਇਸ ਤਰ੍ਹਾਂ ਦੀਆਂ ਹੋਛੀਆਂ ਸਿਆਸਤ ਕਰਕੇ, ਹੋਛੀਆਂ ਗੱਲਾਂ ਕਰਕੇ ਬੰਦਾ ਹੀਰੋ ਬਣਨ ਦੀ ਕੋਸ਼ਿਸ਼ ਕਰੇ ਔਰ ਜਿਹਦੇ ਅੰਦਰ ਸੱਚਾਈ ਕੋਰੀ ਵੀ ਨਾ ਹੋਵੇ, ਭੋਰਾ ਵੀ ਸੱਚਾਈ ਨਾ ਹੋਵੇ, ਮੈਨੂੰ ਦੱਸੋ ਕੋਈ ਬੰਦਾ ਗਰੀਬ ਤੋਂ ਗਰੀਬ ਵਿਅਕਤੀ ਵੀ ਆਪਣੇ ਨਲਾਇਕ ਤੋਂ ਨਲਾਇਕ ਬੱਚੇ ਨੂੰ ਮਾਰ ਸਕਦਾ? ਕੋਈ ਕਲਪਨਾ ਕਰ ਸਕਦਾ ਇਹ ਗੱਲ ਦੀ? ਆਪਾਂ ਦੇਖਦੇ ਹਾਂ ਇੱਕ ਕਾਗਜ਼ ਚੁੱਕਣ ਵਾਲੇ ਲੋਕ ਵੀ ਉਹ ਆਪਣੇ ਬੱਚੇ ਨੂੰ ਐ ਕੁੱਛੜ 'ਚ ਚੱਕ ਕੇ ਰੋਜ਼ੀ ਰੋਟੀ ਆਪਣੀ ਤਲਾਸ਼ ਕਰਦੇ ਫਿਰਦੇ ਹੁੰਦੇ ਆ। ਇਹ ਤਾਂ ਇੱਕ ਵਿਅਕਤੀ DGP ਰਿਹਾ ਹੋਇਆ ਬੰਦਾ, ਉਹ ਆਪਣੇ ਬੱਚੇ ਨਾਲ ਇਸ ਤਰ੍ਹਾਂ ਕਰ ਸਕਦਾ? ਅਗਰ ਉਹਨੇ ਇਸ ਤਰ੍ਹਾਂ ਹੀ ਕਰਨਾ ਹੁੰਦਾ ਤਾਂ ਉਹ ਤਾਂ 18 ਸਾਲ ਦਾ ਡਰੱਗੀ ਹੋਇਆ ਪਿਆ ਸੀਗਾ ਬੱਚਾ।
ਤਾਂ 18 ਸਾਲ ਦਾ ਉਹ ਬਾਹਰ ਵੀ ਭੇਜ ਸਕਦਾ ਸੀ, ਬਾਹਰਲੇ ਮੁਲਕ ਵੀ ਭੇਜ ਸਕਦਾ ਸੀਗਾ। ਹਾਂਜੀ, ਇਹਨਾਂ ਲਈ ਕੋਈ ਬਾਹਲੀ ਵੱਡੀ ਗੱਲ ਨਹੀਂ ਸੀ ਮੁਸਤਫਾ ਸਾਹਿਬ ਲਈ, ਪਰਿਵਾਰ ਲਈ, ਕਿ ਆਪਣੇ ਮੁੰਡੇ ਨੂੰ ਬਾਹਰ ਅਮਰੀਕਾ, ਕੈਨੇਡਾ ਵੀਜ਼ਾ ਲਗਾ ਕੇ ਭੇਜ ਦਿੰਦੇ, ਜਾ ਵੀ ਤੂੰ ਉੱਥੇ ਰੋਜ਼ੀ ਰੋਟੀ ਕਮਾ। ਉਹਨਾਂ ਦਾ ਦਿਲ ਇੰਨਾ ਕੁ ਹੈ, ਮਾਂ ਬਾਪ ਵਾਲਾ ਦਿਲ ਹੈ ਚਿੜੀ ਜਿੰਨਾ। ਮੈਂ ਜਦ ਤੋਂ ਮੈਂ 17 ਤੋਂ ਲੱਗਿਆ ਹੋਇਆ, ਮੈਂ ਮੁਸਤਫਾ ਸਾਹਿਬ ਦੇ 17 ਸਾਲ ਇਹਨਾਂ ਦੇ ਨਾਲ ਨਹੀਂ ਸੀ, 17 ਤੋਂ ਹੀ ਲੱਗਿਆ, ਠੀਕ ਹੈ ਨਹੀਂ ਜੀ। ਔਰ ਮੁਸਤਫਾ ਸਾਹਿਬ ਦਾ ਬਤੌਰ ਬਾਪ, ਮੈਡਮ ਰਜ਼ੀਆ ਸੁਲਤਾਨਾ ਦਾ ਬਤੌਰ ਮਾਂ ਇੰਨਾ ਕੁ ਦਿਲ ਹੈ, ਇਹਨਾਂ ਨੇ ਇੱਕ ਰਾਤ ਵੀ ਆਪਣੇ ਬੱਚੇ ਨੂੰ ਥਾਣੇ ਨਹੀਂ ਕੱਟਣ ਦਿੱਤੀ, ਠੀਕ ਹੈ ਨਹੀਂ। ਜਦੋਂ ਆਪਣੇ ਇਹਨਾਂ ਦਾ ਬੇਟਾ ਆਪਣੇ ਪਰਿਵਾਰ ਨਾਲ ਨਸ਼ੇ ਦੀ ਹਾਲਤ 'ਚ ਝਗੜਾ ਕਰਦਾ ਸੀ, ਲੜਾਈ ਝਗੜਾ ਕਰਦਾ ਸੀ, ਸਾਰੀ ਦੁਨੀਆ ਨੂੰ ਪਤਾ ਹੈ। ਲੇਕਿਨ ਇੱਕ ਐਡੇ ਵੱਡੇ ਅਹੁਦੇ 'ਤੇ ਰਹਿ ਕੇ ਬੰਦਾ ਆਪਣੇ ਸਾਰੇ ਉਹਨਾਂ ਦੇ ਬੱਚੇ ਦੀਆਂ ਗਲਤੀਆਂ ਉਹਨੂੰ ਮੁੱਠੀ 'ਚ ਲੈ ਕੇ ਬੈਠਦਾ ਸੀਗਾ, ਮੁੱਠੀ ਨਾ ਵੀ ਨਾ ਸਾਡਾ ਬੱਚਾ ਬਾਹਰ ਨਾ ਸਾਡੀ ਗੱਲ ਪਤਾ ਲੱਗ ਜਾਵੇ। ਐਡਾ ਵੱਡਾ ਬੰਦਾ ਸਪੀਕਰ ਲਾ ਕੇ ਰੌਲਾ ਪਾਉਂਦਾ ਫਿਰ ਕਿ ਮੇਰਾ ਬੱਚਾ ਆਏ ਆਏ ਆ, ਲੇਕਿਨ ਉਹਨੂੰ ਸਮਝਾਉਂਦੇ, ਪੁਚਕਾਰਦੇ। ਕਿਸਮਤ ਤਾਂ ਰੱਬ ਨੇ ਲਿਖੀ ਹੈ, ਕਿਸਮਤ ਦਾ ਲਿਖਿਆ ਕੋਈ ਮੋੜ ਨਹੀਂ ਸਕਦਾ। ਕਿਸਮਤ ਦਾ ਹੈ ਕਿ ਉਹ ਬੱਚਾ ਨਸ਼ੇਬਾਜ਼ੀ ਤੋਂ ਨਹੀਂ ਹਟਿਆ, ਮਾਨਸਿਕ ਤੌਰ 'ਤੇ ਰੋਗੀ ਹੋ ਗਿਆ। ਸਾਰੀ ਦੁਨੀਆ ਜਾਣਦੀ ਹੈ, ਮੁਸਤਫਾ ਸਾਹਿਬ ਦੇ ਰਿਲੇਸ਼ਨ ਵਾਲੇ ਲੋਕ ਜਾਣਦੇ, ਅਸੀਂ ਵੀ ਜਾਣਦੇ ਸੀਗੇ। ਅਸੀਂ ਕਦੇ ਆਕਿਲ ਨਾਲ ਕਦੇ ਗੱਲ ਵੀ ਨਹੀਂ ਕਰਦੇ ਸੀ, ਕਿਉਂਕਿ ਉਹ ਆਪਣੀ ਤਬੀਅਤ ਦਾ ਮਾਲਕ ਸੀਗਾ। ਇੱਕ ਵਾਰ ਇਹਨਾਂ ਨੇ ਆ ਪਿੱਛੇ ਜੇ ਸੈਂਟਰ ਛੱਡਤਾ, 16ਵੇਂ ਦਿਨ ਲਿਆਏ ਮੈਡਮ ਰਜ਼ੀਆ, ਡਿਪਰੈਸ਼ਨ ਚਲੇ ਗਏ, ਮੇਰਾ ਬੱਚਾ ਨਹੀਂ ਹੈ। ਰਜ਼ੀਆ ਸੁਲਤਾਨਾ 3 ਵਾਰ MLA ਰਹੀ ਹੈ, ਮਲੇਰਕੋਟਲਾ ਜਾਣਾ ਛੱਡ ਗਈ ਸੀ ਆਪਣੇ ਇਸ ਪੁੱਤ ਕਰਕੇ ਕਿ ਹਾਂ ਮੈਂ ਤਾਂ ਆਪਣੇ ਪੁੱਤ ਦੀ ਦੇਖਭਾਲ ਕਰੂੰਗੀ। ਸਿਆਸਤ ਇੱਕ ਤਰ੍ਹਾਂ ਦੀ ਸਿਆਸਤ ਹੀ ਛੱਡ ਗਏ ਸੀਗੇ। ਕਹਿੰਦੇ ਸੀਗੇ, ਅਸੀਂ ਵੀ ਕਹਿੰਦੇ ਰਹਿੰਦੇ ਸੀ ਕਿ ਮੈਡਮ ਮੁਸਤਫਾ ਸਾਹਿਬ ਉਹਨਾਂ ਨੂੰ ਲਿਆਇਆ ਕਰੋ ਮੈਡਮ ਨੂੰ, ਕੀ ਦੱਸਣ, ਕੀ ਰੌਲਾ ਪਾਉਣ ਕਿ ਉਹ ਆਪਣੇ ਬੱਚੇ ਦੀ ਨਿਗਰਾਨੀ ਤੇ ਬੈਠੀ ਹੈ, ਠੀਕ ਹੈ ਨਹੀਂ ਜੀ। ਮਾਂ ਦਾ ਦਿਲ ਇੰਨਾ ਹੁੰਦਾ, 16ਵੇਂ ਦਿਨ ਸੈਂਟਰ ਛੱਡਿਆ, 16ਵੇਂ ਦਿਨ ਘਰ ਲਿਆਈ, ਨਾ ਨਾ ਬਿਮਾਰ ਹੋ ਕੇ ਪੈ ਗਈ। ਇਹ ਹੁੰਦੀਆਂ ਮਾਵਾਂ। ਔਰ ਉਸ ਤੇ ਹੀ ਮਨ ਘੜਤ ਇਲਜ਼ਾਮ ਲਗਾਤੇ, ਕਿਸ ਗੱਲ ਤੋਂ ਕਿ ਇੱਕ ਵੀਡੀਓ ਪਾਤੀ, ਮਾਨਸਿਕ ਰੋਗੀ ਵਿਅਕਤੀ ਨੇ ਔਰ ਨਸ਼ੇ ਦੇ ਆਦੀ ਹੋ ਕੇ ਮਾਨਸਿਕ ਰੋਗੀ ਹੋ ਗਿਆ, ਤੁਹਾਡੇ ਸਾਹਮਣੇ ਸਾਰੀਆਂ ਰਿਪੋਰਟਾਂ ਆ ਜਾਣੀਆਂ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਣਾ। ਉਹਨੇ ਇੱਕ ਵੀਡੀਓ ਪਾਤੀ, ਹਾਂਜੀ, ਔਰ ਉਹ ਵੀਡੀਓ ਇਹਨਾਂ ਨੇ ਡਾਊਨਲੋਡ ਕਰ ਲਈ ਔਰ ਇਸ ਦੇ ਪਿੱਛੇ ਬਹੁਤ ਬੜੀ ਸਿਆਸਤ ਹੋ ਰਹੀ ਹੈ। ਇੱਕ ਤਾਂ ਇਹ ਕਿ ਇਹ ਹੀਰੋ ਬਣ ਰਿਹਾ, ਇੱਕ ਇਹਦੇ ਪਿੱਛੇ ਹੋਰ ਲੋਕ ਇਹਨੂੰ ਬੂਸਟ ਕਰਨ ਵਾਸਤੇ ਇਕੱਠੇ ਹੋ ਗਏ।
ਲੇਕਿਨ ਮੈਂ ਇੱਕ ਚੀਜ਼ ਕਲੀਅਰ ਪੁੱਛਣਾ ਚਾਹੁੰਦਾ ਤੁਹਾਨੂੰ। ਤੁਸੀਂ DIG Bhullar ਦਾ ਨਾਂ ਲਿਆ ਕਿ ਜਦੋਂ ਉਹ SSP ਸੀਗੇ 2010 ਦੇ ਵਿੱਚ ਸੰਗਰੂਰ ਦੇ ਵਿੱਚ, ਸਭ ਤੋਂ ਕਰੀਬੀ ਸੀ, ਸਭ ਤੋਂ ਨੇੜੇ ਦਾ ਸੀ, ਕਈ ਸਾਰੇ ਕੰਮ ਕਰਵਾਏ। ਲੇਕਿਨ ਮੇਰੇ ਕੋਲ ਜਿਹੜੀ ਜਾਣਕਾਰੀ ਹੈ ਉਹ ਇਹ ਜਾਣਕਾਰੀ ਹੈ ਕਿ ਜਦੋਂ Mustafa ਸਾਹਿਬ DGP human right ਬਣੇ, ਤੁਸੀਂ ਲੈ ਕੇ ਗਏ ਸ਼ਮਸ਼ੁਦੀਨ ਨੂੰ ਮੁਸਤਫਾ ਦੇ ਕੋਲ ਕਿ ਆਹ ਕੰਮ ਕਰਵਾਓ, ਔਰ ਇਹ ਕੰਮ ਤੁਸੀਂ ਕਰਵਾਉਣ ਲਈ ਕਿਹਾ ਵੀ ਕਿ ਆਹ ਕੰਮ ਕਰੋ, ਤੁਸੀਂ ਮੁਲਾਕਾਤ ਵੀ ਕਰਵਾਈ ਸੀਗੀ।
ਮੇਰੇ ਕੋਲ ਜਦੋਂ ਆਇਆ ਕਿ ਆਪਣਾ, ਮੈਂ ਤੁਹਾਨੂੰ ਦੱਸਦਾ, ਜਦੋਂ ਮੇਰੇ ਕੋਲ ਆਇਆ ਕਿ ਆਪਣਾ ਕੋਈ ਕੇਸ ਹੈ ਬੈਂਕ ਦਾ, ਬੈਂਕ ਦਾ ਕੇਸ ਹੈ, ਕੋਈ ਉਹ ਨਹੀਂ ਥਾ ਕਿ ਬੈਂਕ ਨਾਲ ਕੋਈ ਝਗੜਾ ਕੋਈ ਲੋਨ ਦਾ ਕੇਸ ਸੀਗਾ।
ਇਹ ਕਲੀਅਰ ਹੈ ਗੱਲ? ਕੋਈ ਲੋਨ ਦਾ ਕੇਸ ਸੀਗਾ।
ਮੁਸਤਫਾ ਸਾਹਿਬ ਕਿਸੇ ਨੂੰ ਕਹਿ ਕੇ ਕਰਾ ਸਕਦੇ ਆ। ਮੈਂ ਚਲੋ ਕੋਈ ਗੱਲ ਨਹੀਂ, ਕਿਉਂਕਿ ਦੋਸਤ ਦੋਸਤ ਨੂੰ ਨਾਲ ਲੈ ਕੇ ਜਾਂਦਾ ਹੈਗਾ, ਖੁੱਲਮ ਖੁੱਲਾ ਮੈਂ ਤਾਂ ਕਹਿ ਰਿਹਾ, ਇਹਦੇ ਵਿੱਚ ਕੋਈ ਦਲਾਲੀ ਵਾਲੀ ਗੱਲ ਨਹੀਂ ਹੈ, ਖੁੱਲਮ ਖੁੱਲੇ ਵਾਲੀ ਗੱਲ ਹੈ ਕਿ ਦੋਸਤ ਕਹਿੰਦਾ ਵੀ ਤੇਰੀ ਭਾਈ ਮੁਸਤਫਾ ਸਾਹਿਬ ਨਾਲ ਅੱਜ ਕੱਲ੍ਹ ਤੂੰ ਇੱਧਰ ਆ ਤੇ ਚੱਲੇ ਚੱਲ। ਤਾਂ ਆ ਗਏ ਅਸੀਂ, ਦੋ ਤਿੰਨ ਦੋਸਤ ਲੈ ਕੇ ਆ ਗਏ। ਜਦੋਂ ਮੈਂ ਲੈ ਕੇ ਗਿਆ ਤਾਂ ਮੈਂ ਕਿਹਾ ਸਰ ਇਹ ਸ਼ਮਸ਼ੁਦੀਨ ਆ। ਕਹਿੰਦੇ ਮੈਂ ਜਾਣਦਾ ਇਹਨੂੰ, ਮੇਰੇ ਕੋਲ ਪਹਿਲਾਂ ਆਇਆ ਸੀ 17 ਦੇ ਇਲੈਕਸ਼ਨ 'ਚ, 17 ਦੇ ਇਲੈਕਸ਼ਨ 'ਚ ਆਇਆ ਸੀਗਾ ਕਿ ਮੇਰੇ ਵਾਸਤੇ ਬਿਰਿਆਨੀ ਵੀ ਲੈ ਕੇ ਆਇਆ, ਕਬਾਬ ਵੀ ਲੈ ਕੇ ਆਇਆ ਸਰ। ਆਓ, ਮੈਨੂੰ ਤਾਂ ਪਤਾ ਨਹੀਂ ਥਾ ਕਿ ਇਹ ਪਹਿਲਾਂ ਵੀ ਆ ਚੁੱਕਿਆ ਹੈਗਾ। ਮੈਂ ਤੁਹਾਨੂੰ ਦੱਸਿਆ ਕਿ ਕਦੇ ਉਹਨੂੰ ਦੇਖਾਂ ਕਦੇ ਉਹਨੂੰ। ਮੈਂ ਕਿਹਾ ਚਲੋ ਜੀ। ਕਹਿੰਦੇ ਆਇਆ ਥਾ ਮੇਰੇ ਕੋਲ, ਕਹਿੰਦੇ 17 ਦੇ ਇਲੈਕਸ਼ਨ ਦੋ ਤਿੰਨ ਵਾਰ ਗੱਲ ਵੀ ਹੋਈ ਹੈ। ਤਾਂ ਇਹ ਕਹਿੰਦਾ ਵੀ ਸਰ ਮੈਂ ਤੁਹਾਡੀ ਸਪੋਰਟ ਕਰੂੰਗਾ। ਮੈਂ ਕੋਈ ਨਹੀਂ, ਮੋਸਟ welcome. Madam Razia election ਲੜਦੇ ਸੀਗੇ, ਪਰ ਕਹਿੰਦਾ ਵੀ ਮੈਂ ਤੁਹਾਡੀ ਸਪੋਰਟ ਲੁਕਵੇਂ ਤੌਰ ਤੇ ਕਰੂੰਗਾ, ਕਿਉਂਕਿ ਮੈਂ ਜਿਹੜਾ ਉਦੋਂ ਉਸ ਟਾਈਮ ਅਕਾਲੀ ਦਲ ਦਾ ਟਿਕਟ ਮਿਲਿਆ ਸੀ, ਅਵੈਸ ਸਾਹਿਬ ਨੂੰ ਮਿਲਿਆ ਸੀ, ਉਹਨਾਂ ਦੇ ਨਾਲ ਲੱਗਿਆ ਹੋਇਆ ਸੀ ਇਹ, ਮੈਂ ਉੱਧਰਲੀ ਇਨਫੋਰਮੇਸ਼ਨ ਤੁਹਾਨੂੰ ਦਿਆ ਕਰੂੰਗਾ। ਮੁਸਤਫਾ ਸਾਹਿਬ ਨੇ ਨਾ, ਇਸ ਤਰ੍ਹਾਂ ਦਾ ਬੰਦਾ ਨਹੀਂ ਚਾਹੀਦਾ। ਅੱਜ ਤੂੰ ਉੱਧਰਲੀ ਇਨਫੋਰਮੇਸ਼ਨ ਦਿੰਦਾ, ਕੱਲ੍ਹ ਨੂੰ ਮੇਰੀਆਂ ਇਨਫੋਰਮੇਸ਼ਨ ਅਗਲੇ ਪਾਸੇ ਦੇਂਗਾ।
ਫਿਰ ਲੋਨ ਵਾਲਾ ਕੰਮ ਕੀਤਾ ਹੈ?
ਨਹੀਂ, ਕੋਈ ਕੰਮ ਨਹੀਂ ਕੀਤਾ ਉਹਨਾਂ ਨੇ, ਕੋਈ ਨਹੀਂ।
ਮੋੜ ਦਿੱਤਾ ਇੱਦਾਂ ਹੀ?
ਨਹੀਂ, ਉਹ ਕਹਿੰਦੇ ਵੀ ਮੈਂ ਇਸ ਤਰ੍ਹਾਂ ਦੇ ਬੰਦੇ ਨਾਲ ਨਹੀਂ ਕੋਈ ਗੱਲ ਕਰਨਾ ਹੈ। ਜਵਾਬ ਦਿੱਤਾ ਉਹਨਾਂ ਨੇ। ਸਾਨੂੰ ਤਾਂ ਕੋਈ ਇਹ ਵੀ ਨਹੀਂ ਪਤਾ ਸੀ ਇਹ ਪਹਿਲਾਂ ਮਿਲ ਚੁੱਕਿਆ ਹੈਗਾ। ਉਹਨਾਂ ਨੇ ਕੋਈ ਕੰਮ ਨਹੀਂ ਕੀਤਾ।
ਤੁਹਾਡੇ ਕੋਲ ਕੋਈ ਪ੍ਰੂਫ ਹੈ ਕਿ ਜਿਹੜਾ ਤੁਸੀਂ ਭੁੱਲਰ ਹੋਰਾਂ ਦਾ ਜ਼ਿਕਰ ਕਰ ਰਹੇ ਹੋ ਕਿ ਜਿਵੇਂ ਕ੍ਰਿਸ਼ਾਨੂ ਦਾ ਰੋਲ ਸੀਗਾ ਉਹੀ ਰੋਲ ਚੌਧਰੀ ਹੋਰਾਂ ਦਾ ਵਾ, ਤੁਹਾਡੇ ਕੋਲ ਕੋਈ ਪ੍ਰੂਫ ਜਾਂ ਕੋਈ ਡਾਕੂਮੈਂਟ ਹੈ ਜਾਂ ਇੱਕ ਹਵਾ 'ਚ ਗੱਲ ਹੈ?
ਸਰ ਐਂ ਦਾ ਸਰ ਨਹੀਂ ਸਰ, ਐਂ ਦੱਸੋ ਵੀ ਪ੍ਰੂਫ ਕੋਈ ਲਿਖ ਕੇ ਦਿੰਦਾ ਜੀ? ਕਿਸੇ ਨੇ ਕੰਮ ਕਰਾ ਲਿਆ, ਕੋਈ ਲਿਖ ਕੇ ਥੋੜ੍ਹਾ ਦਿੰਦਾ ਜੀ ਵੀ ਆਹ ਅਸੀਂ ਕੰਮ ਕਰਾਇਆ, ਆਹ ਦਿੱਤੇ ਹੈਗੇ ਆ। ਇਹ ਤਾਂ ਤੁਹਾਨੂੰ ਉਹਦੇ ਠਾਠ ਬਾਠ ਤੋਂ ਹੀ ਪਤਾ ਲੱਗਦਾ ਹੈਗਾ ਜੀ ਵੀ ਭਾਈ ਆਹ ਕਿੱਥੋਂ ਆਇਆ ਕ੍ਰਿਸ਼ਨ, ਇਹਦਾ ਵੀ ਤਾਂ ਇਦਾਂ ਹੀ ਨਿਕਲੂਗਾ ਨਾ ਜੀ। ਇਹ ਕੋਈ ਲਿਖ ਕੇ ਥੋੜ੍ਹਾ ਦਿੰਦਾ ਹੁੰਦਾ ਜੀ। ਸ਼ਹਿਰ 'ਚ ਇਸ ਗੱਲ ਦਾ ਤਾਂ ਪਤਾ ਹੁੰਦਾ ਨਾ ਕਿ ਕਿਹੜਾ ਅਫਸਰ ਦੇ ਕੌਣ ਕਰੀਬੀ ਹੈ। ਜਿਵੇਂ ਤੁਸੀਂ ਮੈਨੂੰ ਕਿਹਾ ਹੈਗਾ ਵੀ ਉਹਨਾਂ ਦੇ ਕਰੀਬੀ ਹੈ, ਸ਼ਹਿਰ 'ਚ ਪਤਾ ਹੈਗਾ।
ਤੁਸੀਂ ਦੋਵਾਂ ਦੇ ਕਰੀਬੀ ਰਹੇ ਹੋ।
ਹਾਂ ਜੀ, ਵੀ ਮੇਰਾ ਸਮਝਣ ਸ਼ਹਿਰ 'ਚ ਪਤਾ ਹੈਗਾ ਦੋਸਤ ਹੈ ਮੇਰਾ, ਇਹ ਵੀ ਪਤਾ ਹੈ ਕਿ ਮੈਂ ਕਿਹਦੇ ਨਾਲ ਲੱਗਿਆ ਆ। ਪਹਿਲਾਂ ਅਸੀਂ ਆਲਮ ਸਾਹਿਬ ਦੇ ਨਾਲ ਉਹਨਾਂ ਦੀ ਸਪੋਰਟ ਕੀਤੀ ਸੀ। ਸਾਰਿਆਂ ਨੂੰ ਪਤਾ ਹੁੰਦਾ, ਜਦੋਂ ਜਿਹਦੇ ਕੋਲ ਪਤਾ ਹੁੰਦਾ ਲੋਕ ਉਹਦੇ ਕੋਲ ਹੀ ਜਾਂਦੇ ਹੁੰਦੇ ਨੇ।
ਨਹੀਂ, ਜਦੋਂ ਸੀਬੀਆਈ ਤੁਹਾਨੂੰ ਪੁੱਛੇਗੀ ਜਾਂ ਵਿਜੀਲੈਂਸ ਤੁਹਾਨੂੰ ਪੁੱਛੇਗੀ ਕਿ ਕੋਈ ਪਾਰਟਿਕੂਲਰ ਕੇਸ ਦੱਸੋ ਕਿ ਕਿਸ ਕੇਸ ਦੇ ਵਿੱਚ ਇਹ ਹੋਇਆ ਜਾਂ ਕੋਈ,
ਪਾਰਟਿਕੂਲਰ ਕੇਸ ਤਾਂ ਕੋਈ ਨਹੀਂ ਹੁੰਦਾ ਜੀ।
ਹਾਂ,
ਪਾਰਟਿਕੂਲਰ ਕੇਸ ਭੁੱਲਰ ਸਾਹਿਬ ਦਾ ਕੋਈ ਪਾਰਟਿਕੂਲਰ ਤਾਂ ਮੌਕੇ ਤੇ ਫੜ ਲਏ, ਠੀਕ ਹੈ। ਨਹੀਂ ਉਹ ਬੰਦੇ ਨੇ ਸ਼ਿਕਾਇਤ ਕਰਤੀ ਕਿਉਂਕਿ ਉਹਦੇ ਨਾਲ ਪਰਸਨਲ ਹੋਇਆ ਸੀਗਾ। ਪਾਰਟਿਕੂਲਰ ਕੇਸ ਤਾਂ ਜਦੋਂ ਇਨਵੈਸਟੀਗੇਸ਼ਨ ਹੋਊਗੀ, ਉਹਦਾ ਪੈਸਾ ਕਿੱਥੋਂ ਆਇਆ ਹੈਗਾ ਉਹ ਤੋਂ ਹੀ ਪਤਾ ਲੱਗੂਗਾ ਜੀ ਵੀ ਇਹ ਕਿੱਥੋਂ ਆਇਆ।
ਕੁਝ ਸੀਬੀਆਈ ਜਾਂ ਵਿਜੀਲੈਂਸ ਵੱਲੋਂ ਕੁਝ ਕਿਹਾ ਗਿਆ ਤੁਹਾਨੂੰ ਕਿ ਅਸੀਂ ਜਾਂਚ ਸ਼ਾਮਲ ਕਰਾਂਗੇ, ਜਾਂ ਉਹਨਾਂ ਨੇ ਤੁਹਾਡੀ ਲੈਟਰ ਲੈ ਲਈ ਤੁਹਾਨੂੰ?
ਨਹੀਂ, ਲੈਟਰ ਲੈ ਲਈ, ਲੈਟਰ ਦੇਤੀ ਜੀ ਉਹਨਾਂ ਨੂੰ। ਅੱਗੇ ਉਹਨਾਂ ਨੇ ਦੇਖਣਾ ਹੈਗਾ। ਸਾਡਾ ਕੰਮ ਹੈ ਆਵਾਜ਼ ਬੁਲੰਦ ਕਰਨਾ, ਸਾਡਾ ਕੰਮ ਹੈ ਦੱਸਣਾ। ਜਦੋਂ ਹੁਣ ਆਹ ਕੇਸ ਉੱਠਿਆ ਤਾਂ ਫਿਰ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਵੀ ਦੱਸੀਏ ਕਿ ਤੂੰ ਕੀ ਚੀਜ਼ ਹੈ।
ਠੀਕ ਹੈ ਨਹੀਂ ਜੀ? ਅਸੀਂ ਉਹਨਾਂ ਨੂੰ ਦੱਸਤਾ, ਅੱਗੇ ਏਜੰਸੀ ਨੇ ਦੇਖਣਾ ਹੈਗਾ।
ਤੁਸੀਂ ਕਹਿ ਰਹੇ ਹੋ ਕ੍ਰਿਸ਼ਾਨੂ ਪਾਰਟ 2 ਬਣ ਸਕਦਾ।
ਦੇਖੋ ਕੀ ਕੀ ਆਉਂਦਾ ਹੈਗਾ ਸਾਹਮਣੇ, ਆਈ ਜਾਣਾ ਜੀ। ਜਾਂਚ ਤਾਂ ਏਜੰਸੀਆਂ ਨੇ ਕਰਨੀ ਹੈ ਨਾ ਜੀ, ਸਾਹਮਣੇ ਆਈ ਜਾਣੀ, ਸਾਰੀ ਸੱਚਾਈ ਸਾਹਮਣੇ ਆ ਜਾਣੀ ਹੈਗੀ ਹੈ। ਇੱਕ ਇਸ ਦੇ ਵਿੱਚ ਇੱਕ ਹੋਰ ਕੜੀ ਜਿਹੜੀ ਹੈ, ਮੇਨ ਗੱਲ ਜਿਹੜੀ ਚੌਧਰੀ ਸ਼ਮਸ਼ੁਦੀਨ ਹੋਛੀ ਸਿਆਸਤ ਜਿਹੜੀ ਕਰ ਰਿਹਾ ਹੈ, ਹਿੰਦੂ ਭਾਈਚਾਰੇ ਕੋਲ ਚਲੇ ਜਾਂਦਾ। ਜਿਹੜੀ ਗੱਲ ਤੁਹਾਡੀ ਨੌਲੇਜ 'ਚ ਮੈਂ ਤੁਹਾਨੂੰ ਦੱਸ ਦਿਆਂ, ਹਿੰਦੂ ਭਾਈਚਾਰੇ ਕੋਲ ਚਲਿਆ ਜਾਂਦਾ ਤਾਂ ਕਹਿ ਦਿੰਦਾ ਵੀ ਮੁਸਤਫਾ ਸਾਹਿਬ ਹਿੰਦੂਆਂ ਦੇ ਖਿਲਾਫ ਬੋਲਦੇ ਆ ਜੀ, ਆ ਲਓ ਜੀ ਇਲੈਕਸ਼ਨ 'ਚ ਖਿਲਾਫ ਬੋਲਦੇ ਆ। ਮੁਸਲਮਾਨਾਂ ਕੋਲ ਚਲਿਆ ਜਾਂਦਾ, ਆ ਲਓ ਜੀ ਇਹ ਇਸਲਾਮ ਨੂੰ ਨਹੀਂ ਮੰਨਦੇ, ਮੁਸਲਮਾਨਾਂ ਨੂੰ ਗਾਲਾਂ ਕੱਢਦੇ ਨੇ। ਇਹ ਇੱਕ ਬਹੁਤ ਵੱਡੀ ਪੋਲਿਟਿਕਸ ਹੈ। ਪਰ ਮੈਂ ਇੱਥੇ ਤੁਹਾਨੂੰ ਦੱਸ ਦੇਣਾ ਚਾਹੁੰਦਾ, ਚੌਧਰੀ ਸ਼ਮਸ਼ੁਦੀਨ ਦੇ ਘਰ ਜਿਹੜੀ ਕੁੜੀ ਵੱਸਦੀ ਹੈ, ਸਾਡੀ ਭੈਣ ਹੈ, ਹਿੰਦੂ ਭਾਈਚਾਰੇ ਦੀ ਕੁੜੀ ਹੈ, ਔਰ ਇਸ ਦੇ ਸਸੁਰ ਨੇ ਇੱਕ ਦਰਖਾਸਤ ਖਰੜ ਥਾਣੇ 'ਚ ਦਿੱਤੀ ਸੀ ਕਿ ਸਾਡੀ ਬੇਟੀ ਨੂੰ ਧੱਕੇ ਨਾਲ ਰੱਖੀ ਬੈਠਾ ਹੈਗਾ, ਲਵ ਜਿਹਾਦ ਦੀ ਦਰਖਾਸਤ। ਮੈਂ ਨਹੀਂ ਕਹਿ ਰਿਹਾ ਇਹ ਬਾਅਦ ਚ ਉੱਥੇ ਸ਼ਹਿਰ 'ਚ ਰੌਲਾ ਪਾਉਂਦਾ, ਲਓ ਜੀ ਮੁਸਲਮਾਨਾਂ ਦੇ ਖਿਲਾਫ ਬੋਲਦੇ ਨੇ, ਮੁਸਲਮਾਨ ਹੋ ਕੇ ਲਵ ਜਿਹਾਦ ਦੀਆਂ ਗੱਲਾਂ ਕਰਦੇ ਨੇ। ਇਹ ਅਸੀਂ ਨਹੀਂ ਕਹਿ ਰਹੇ, ਇਹ ਇਸ ਦੇ ਸਸੁਰ ਨੇ ਦਿੱਤੀ ਸੀ ਦਰਖਾਸਤ।
ਉਹ ਹਿੰਦੂ ਲੜਕੀ ਦੇ ਫਾਦਰ ਨੇ।
ਹਾਂ, ਕਈ ਸਾਲ ਤਾਂ ਉਹਨਾਂ ਨੇ, ਉਹਨਾਂ ਦਾ ਕਹਿਣਾ ਹੈ ਇਹ, ਔਰ ਸ਼ਹਿਰ 'ਚ ਵੀ ਇਸ ਗੱਲ ਦਾ 3 ਸਾਲ ਤਾਂ ਸਾਡਾ ਦੋਸਤ ਹੋ ਕੇ ਸਾਨੂੰ ਨਹੀਂ ਪਤਾ ਚੱਲਿਆ ਕਿ ਇਹ ਇੱਕ ਲੜਕੀ ਰੱਖੀ ਬੈਠਾ, ਆਇਆ ਵਿਆਹ ਕਰਾਇਆ ਜਾਂ ਨਹੀਂ ਕਰਾਇਆ, ਉਸ ਇੱਕ ਬੱਚਾ ਵੀ ਪੈਦਾ ਹੋਇਆ, ਇਹਦੇ ਪਰਿਵਾਰ ਨੂੰ ਨਹੀਂ ਪਤਾ ਸੀਗਾ। ਉਹ ਤਾਂ ਜਦੋਂ ਲੜਕੀ ਇਹਦੇ ਘਰ ਆ ਕੇ ਬੈਠ ਗਈ, ਰੌਲਾ ਪੈ ਗਿਆ 3 ਸਾਲਾਂ ਬਾਅਦ, ਉਦੋਂ ਸਾਨੂੰ ਪਤਾ ਚੱਲਿਆ। ਉਹ ਪਹਿਲੀ ਹੀ ਸੀ ਸਰ, ਦੂਜੀ ਦਾ ਪਤਾ ਹੀ ਨਹੀਂ ਆ।
ਇਹ ਦੂਸਰੀ ਮੈਰਿਜ ਸੀਗੀ ਜਾਂ ਪਹਿਲੀ ਮੈਰਿਜ ਸੀ? ਪਹਿਲੀ।
ਦੂਜੀ ਵਾਲੀ ਵੀ ਕਰਤੂਤ ਤੁਹਾਨੂੰ ਦਿਖਾ ਦਿੰਦਾ ਇਹਦੀ।
ਨਹੀਂ, ਜਿਹੜੀ ਤੁਸੀਂ ਹਿੰਦੂ ਲੜਕੀ ਕਹਿ ਰਹੇ ਹੋ, ਇਹ ਪਹਿਲੀ ਸੀ?
ਪਹਿਲੀ ਜੀ, ਪਹਿਲੀ ਪਹਿਲੀ।
ਅਗਰ ਮੀਆਂ ਬੀਵੀ ਰਾਜੀ ਨੇ ਤੇ ਫਿਰ ਕਾਜ਼ੀ ਕਿਉਂ ਨਾਰਾਜ਼ ਹੈ?
ਨਹੀਂ ਨਹੀਂ ਨਹੀਂ, ਉਦੋਂ ਮੀਆਂ ਬੀਬੀ ਕਿੱਥੇ ਰਾਜ਼ੀ ਸੀ? ਨਾ ਕਾਜ਼ੀ ਨਾਰਾਜ਼ ਹੈ, ਨਾ ਮੀਆਂ ਬੀਬੀ ਨਾਰਾਜ਼, ਸਾਨੂੰ ਨਹੀਂ ਪਤਾ।
ਹਾਂ
ਇਹ ਦਰਖਾਸਤ ਕਾਜ਼ੀ ਨੇ ਨਹੀਂ ਦਿੱਤੀ, ਇਹ ਦਰਖਾਸਤ ਕੁੜੀ ਦੇ ਬਾਪ ਨੇ ਦਿੱਤੀ ਸੀ।
ਹਾਂ, ਕੁੜੀ ਦੇ ਬਾਪ ਨੇ ਕੀ ਕਿਹਾ?
ਇਹ ਜੀ ਸਾਡੀ ਕੁੜੀ ਨੂੰ ਰੱਖੀ ਬੈਠਾ ਹੈਗਾ।
ਲੜਕੀ ਐਗਰੀ ਕਰਦੀ ਸੀ ਕਿ ਮੈਂ ਉਹਦੇ ਕੋਲ ਰਹਿਣਾ ਚਾਹੁੰਦਾ?
ਲੜਕੀ ਆ ਕੇ ਬੈਠ ਗਈ ਸੀ ਮਲੇਰਕੋਟਲੇ, ਇਹਦੇ ਘਰ ਆ ਕੇ ਬੈਠ ਗਈ ਸੀ।
ਹਾਂ, ਲੜਕੀ ਕਿੱਥੋਂ ਦੀ ਸੀ? ਕਿੱਥੋਂ ਦੀ ਲੜਕੀ ਸੀ?
ਇਹ ਮਲੇਰਕੋਟਲੇ, ਹੁਣ ਤਾਂ ਮਲੇਰਕੋਟਲੇ ਰਹਿੰਦੇ ਨੇ, ਇਹਦਾ ਪਰਿਵਾਰ ਹੈ, ਮੰਨਵੀ ਪਿੰਡ ਦੇ ਸੀਗੇ, ਮਲੇਰਕੋਟਲੇ ਨੇੜੇ ਮੰਨਵੀ, ਲੁਧਿਆਣੇ ਕਿਸੇ ਵਿਆਹੀ ਹੋਈ ਸੀ, ਕਿਤੇ ਹੋਰ ਵਿਆਹੀ ਹੋਈ ਸੀ।
ਲੜਕੀ ਕਿਤੇ ਹੋਰ ਵਿਆਹੀ ਹੋਈ ਸੀ? ਹਾਂ।
Shamshudin Chaudhary ਦੀ ਸਿਸਟਰ ਦਾ ਇੱਕ ਡਿਸਪਿਊਟ ਚੱਲਦਾ ਸੀ ਮਹਿਲਾ ਵਿੰਗ ਥਾਣੇ 'ਚ ਸੰਗਰੂਰ।
ਹੂੰ
ਇਹ ਲੜਕੀ ਦਾ ਵੀ ਆਪਣੀ ਮੀਆਂ ਨਾਲ, ਆਪਣੇ ਘਰ ਵਾਲੇ ਨਾਲ ਝਗੜਾ ਚੱਲਦਾ ਸੀਗਾ।
ਹੂੰ
ਇਹ ਆਪਣੇ ਭੈਣ ਦੇ ਕੇਸ ਜਾਂਦਾ ਸੀ, ਉਹ ਆਪਣੇ ਕੇਸ ਜਾਂਦੇ ਸੀ। ਉੱਥੇ ਇਹਨਾਂ ਦੀ ਮੁਲਾਕਾਤ ਹੋ ਗਈ, ਉੱਥੇ ਉਹਨਾਂ ਦੇ ਵਿੱਚ ਪੈ ਗਿਆ, ਵਿਚੋਲਾ ਬਣ ਗਿਆ।
ਹੂੰ
ਉਹਨਾਂ ਦਾ ਡਿਸਪਿਊਟ ਕਰਾ ਕੇ ਡਾਈਵੋਰਸ ਵਗੈਰਾ, ਚੱਲ ਬੀਬਾ ਸਾਡੇ ਨਾਲ ਹੀ, ਨਾਲ ਹੀ ਤੋਰ ਲਿਆ।
ਲੜਕੀ ਤਿਆਰ ਸੀ ਉਦੋਂ ਨਾਲ ਆਉਣ ਨੂੰ?
ਤਾਂ ਹੀ ਆਈ ਹੈ ਜੀ, ਜੇ ਤਿਆਰ ਸੀ। ਕੀ ਲਾਲਚ ਦਿੱਤਾ, ਕੀ ਨਹੀਂ ਦਿੱਤਾ।
ਫਿਰ ਲੜਕੀ ਦੇ ਫਾਦਰ ਇਸ ਗੱਲ ਨੂੰ?
ਲੜਕੀ ਦੇ ਫਾਦਰ ਥੇ ਜਿਹੜੇ, ਉਹ ਸੌਤੇਲਾ ਫਾਦਰ ਸੀਗਾ, ਇਹਦੀ ਮਦਰ ਦੀ ਦੂਸਰੀ ਸ਼ਾਦੀ ਸੀ।
ਹਾਂ ਹਾਂ,
ਉਹਨਾਂ ਨੇ ਜਦੋਂ ਉਰੇ ਰੱਖਿਆ, ਆ ਕੇ ਰਹਿਣ ਲੱਗਿਆ 3-4 ਸਾਲ, ਕੀ ਇਹਨਾਂ ਦੇ ਘਰੇਲੂ ਹਾਲਾਤ ਰਹੇ ਹੋਣਗੇ ਤਾਂ ਹੁਣ ਪਰਿਵਾਰ ਹੀ ਦੱਸ ਸਕਦਾ, ਲੜਕੀ ਦੇ ਭਰਾ ਦੱਸ ਸਕਦੇ ਨੇ। ਠੀਕ ਹੈ।
ਲੜਕੀ ਅੱਜ ਵੀ ਨਾਲ ਰਹਿੰਦੀ?
ਲੜਕੀ ਹੁਣ ਮਲੇਰਕੋਟਲੇ ਨਾਲ ਰਹਿੰਦੀ ਹੈ।
ਹਾਂ,
ਕਾਫੀ ਮਲੇਰਕੋਟਲੇ ਤਾਂ ਰੌਲਾ ਇਸ ਗੱਲ ਦਾ ਸਾਰੇ ਸ਼ਹਿਰ 'ਚ ਪਿਆ, ਜਦੋਂ 3 ਸਾਲ ਹੋ ਗਏ ਸੀ ਸ਼ਾਦੀ ਨੂੰ, ਲੜਕੀ ਆ ਗਈ ਸੀ ਕਿ ਮੈਨੂੰ ਤੂੰ ਆਪਣਾ ਮੇਰਾ ਹੱਕ ਦੇ, ਮੈਨੂੰ ਆਪਣੇ ਘਰ ਕਿਉਂ ਨਹੀਂ ਰੱਖਦਾ।
ਤੁਸੀਂ ਇਕੱਠੇ ਰਹਿੰਦੇ ਸੀ, ਤੁਹਾਨੂੰ ਤਾਂ ਪਤਾ ਹੋਏਗਾ।
ਸਾਨੂੰ ਪਤਾ ਨਹੀਂ ਸੀ ਸਰ, ਮੈਨੂੰ 3 ਸਾਲ ਪਹਿਲਾਂ ਬਾਅਦ ਪਤਾ ਚੱਲਿਆ।
ਕਿਵੇਂ ਪਤਾ ਲੱਗਾ?
ਜਦੋਂ ਲੜਕੀ ਇਹਨਾਂ ਦੇ ਘਰ ਆ ਗਈ, ਕਾਫੀ ਰੌਲਾ ਪੈ ਗਿਆ ਇਸ ਗੱਲ ਦਾ।
ਪਹਿਲਾਂ ਲੜਕੀ ਕਿਤੇ ਹੋਰ ਰਹਿੰਦੀ ਸੀ?
ਇੱਥੇ ਰਹਿੰਦੀ ਸੀ ਤੁਹਾਡੇ ਮੋਹਾਲੀ ਜਾਂ ਕਿਤੇ, ਇੱਥੇ ਹੀ ਰਹਿੰਦੀ, ਇੱਥੇ ਰੱਖੀ ਹੋਈ ਸੀ ਇਹਨਾਂ ਦਾ ਆਪਣਾ ਕੋਈ ਘਰ ਸੀ ਲੜਕੀ ਦਾ, ਉੱਥੇ ਰਹਿੰਦੀ ਸੀਗੇ। ਸਰ ਇਹ ਹੈ ਇਹਨਾਂ ਦਾ ਕਰੈਕਟਰ। ਔਰ ਹੋਰ ਸੁਣ ਲਓ ਕਰੈਕਟਰ ਦੀ ਗੱਲ ਆ।
ਸੁਣਾਓ।
ਹੁਣ ਇੱਕ ਇਸੇ ਦਰਮਿਆਨ ਪਿਛਲੇ ਦਿਨਾਂ 'ਚ ਜਦੋਂ ਇਹ ਮਲੇਰਕੋਟਲੇ ਦੇ MLA ਦਾ PA ਸੀਗਾ, ਕਿਸੇ ਬੱਚੀ ਨੇ ਫੋਨ ਕਰਤਾ ਕਿ ਜੀ ਬਾਈ ਜੀ ਸਾਡਾ ਕੰਮ ਕਰਾ ਦਿਓ। 2-3 ਵਾਰ ਫੋਨ ਕੀਤਾ, ਆ ਲਓ ਆ ਸੁਣ ਲਓ।
ਹੈਲੋ।
ਹੈਲੋ।
ਹਾਂ, ਮੈਂ ਕਹਿ ਰਿਹਾ ਵੀ ਤੂੰ ਮੇਰੇ ਨਾਲ ਗੱਲ ਕਰ, ਗੱਲ ਕਰਨੀ ਸਟਾਰਟ ਕਰ ਦੇ, ਠੀਕ ਹੈ? ਹੈਲੋ।
ਹੈਲੋ।
ਹਾਂ, ਆਵਾਜ਼ ਆ ਰਹੀ ਹੈ ਹੁਣ?
ਹਾਂ, ਆ ਰਹੀ ਹੈ। ਮੇਰੀ ਗੱਲ ਸੁਣੋ ਪਹਿਲਾਂ ਇੱਕ ਵਾਰੀ।
ਹਾਂ ਹਾਂ, ਦੱਸ।
ਮੇਰੀ ਫੈਮਿਲੀ ਨੇ ਨਹੀਂ ਐਕਸੈਪਟ ਕਰਨਾ ਇਹ ਰਿਸ਼ਤਾ।
ਕਿਉਂ ਨਹੀਂ ਕਰਨਾ? ਵਜ੍ਹਾ ਦੱਸ। ਕਿਉਂ, ਮੈਂ ਹਿੰਦੂ ਹਾਂ?
ਮੈਨੂੰ ਪਤਾ ਵਾ।
ਨਹੀਂ, ਮੈਂ ਹਿੰਦੂ ਹਾਂ।
ਨਹੀਂ, ਤੁਸੀਂ ਮੁਸਲਮਾਨ ਹੋ, ਲੇਕਿਨ ਨਹੀਂ ਕਰ ਨਹੀਂ ਕਰਨੀ ਨਹੀਂ ਕਰਨੀ।
ਫਿਰ? ਵਜ੍ਹਾ ਦੱਸ, ਰੀਜ਼ਨ ਦੱਸ, ਰੀਜ਼ਨ ਦੱਸ, ਰੀਜ਼ਨ ਦੱਸ, ਰੀਜ਼ਨ ਦੱਸ।
ਮੈਨੂੰ ਕੀ ਪਤਾ ਕਿ ਰੀਜ਼ਨ, ਬਸ ਮੈਨੂੰ ਪਤਾ ਨਹੀਂ ਕਰਨਾ ਨਹੀਂ।
ਨਹੀਂ ਨਹੀਂ, ਜਦ ਤੈਨੂੰ ਪਤਾ ਕਿ ਨਹੀਂ ਕਰਨਾ, ਤੂੰ ਰੀਜ਼ਨ ਦੱਸ ਮੈਨੂੰ।
ਪਰ ਮੈਨੂੰ ਨਹੀਂ ਪਿਆਰ ਕਰਨਾ ਕਿਸੇ ਨਾਲ ਵੀ।
ਨਹੀਂ ਨਹੀਂ, ਜੋ ਛੱਡ, ਪਿਆਰ ਨਹੀਂ, ਪਹਿਲਾਂ ਮੈਨੂੰ ਘਰ ਵਾਲੇ ਦੀ ਗੱਲ ਕਰ, ਘਰ ਵਾਲੀ, ਹਾਂ, ਘਰੇ ਦੱਸ, ਰੀਜ਼ਨ ਦੱਸ ਮੈਨੂੰ ਵੀ ਹਾਂ ਕਿਉਂ ਨਹੀਂ ਕਰਨਾ। ਕੀ ਮੈਂ ਮਤਲਬ ਮੇਰੇ 'ਚ ਕੋਈ ਨੁਕਸ ਆ? ਮੇਰੀ ਫੈਮਿਲੀ 'ਚ ਨੁਕਸ ਆ? ਅਸੀਂ ਕੰਜਰ ਆ? ਠੀਕ ਹੈ? ਨਹੀਂ, ਅਸੀਂ ਹਿੰਦੂ ਫਿਰ ਬਸ ਮੈਨੂੰ ਦੱਸ ਯਾਰ ਵੀ ਹਾਂ ਕਿਉਂ ਨਹੀਂ ਕਰਨਾ।
ਉਹ ਸ਼ਟ ਅਪ। ਪਹਿਲਾਂ ਮੈਨੂੰ ਐਂ ਦੱਸੋ, ਤੁਹਾਡੀ ਏਜ ਕਿੰਨੀ ਹੈ ਤੁਹਾਡੀ?
ਦੇਖੋ, ਮੇਰੀ ਏਜ ਹੈ ਜਿਹੜੀ, ਮੇਰਾ ਬਰਥ ਡੇਟ ਹੈਗੀ 84,
ਹੂੰ?
ਠੀਕ ਹੈ? 84।
ਫਿਰ ਦੇਖੋ, ਏਜ ਡਿਫਰੈਂਸ ਬਹੁਤ ਜ਼ਿਆਦਾ ਆ।
ਠੀਕ ਹੈ, ਹੁਣ ਮੈਂ ਇਹਦੀ ਗੱਲ ਸੁਣ ਲਾ, ਡਿਫਰੈਂਸ ਕਿੰਨਾ ਕੁ ਜ਼ਿਆਦਾ?
ਮੇਰਾ 95 ਹੈ।
ਫਿਰ ਕੀ ਹੋ ਗਿਆ ਯਾਰ?
ਹਮ,
ਇੰਨਾ ਕੁ ਤਾਂ ਘਰ ਵਾਲੇ ਘਰ ਵਿੱਚ ਹੋਣਾ ਚਾਹੀਦਾ।
ਨਹੀਂ ਹੋਣੀ ਚਾਹੀਦੀ।
ਉਹ ਮੇਰਾ ਤੇ ਥੋੜੀ ਜਿਹੀ ਖਾਂਦੇ ਪੀਂਦੇ ਘਰ ਕਰਕੇ ਥੋੜੀ ਜਿਹੀ ਉਹ ਲੱਗਦੀ ਹੈ ਵੱਧ, ਪਰ ਇੰਨੀ ਏਜ ਤਾਂ ਹੈ। ਹੈਂ?
ਹੈਲੋ।
ਹਾਂ ਬੋਲ। ਮੈਨੂੰ ਨੁਕਸ ਕੱਢ ਮੇਰੇ ਚ।
ਹੂੰ।
ਹਾਂਜੀ।
ਮੈਂ ਕਿਹਾ ਮੇਰੇ 'ਚ ਨੁਕਸ ਕੱਢ ਜਾਂਦਾ, ਫਿਰ ਮੈਂ ਮੰਨ ਲੂੰਗਾ, ਫਿਰ ਮੈਂ ਸ਼ਾਂਤ ਹੋ ਕੇ ਉਹ ਕਰਾਂ, ਠੀਕ ਆ, ਮੈਂ ਹੀ ਇਹੋ ਜਿਹਾ ਵੀ ਉਹਦਾ ਕੀ ਕਸੂਰ ਆ, ਉਹ ਫਿਰ ਤਾਂ ਹੋਵੇ।
ਮੈंने ਨਹੀਂ ਕਰਨਾ ਹੈਗਾ ਕਿਸੇ ਨਾਲ ਵੀ, ਕੋਈ ਵੀ ਪਿਆਰ ਕਰਨਾ।
ਮੇਰੇ ਨਾਲ ਕਿਉਂ ਨਹੀਂ? ਕਿਉਂ ਨਹੀਂ?
ਮੈਨੂੰ ਕਿਸੇ ਨਾਲ ਵੀ ਨਹੀਂ ਕਰਨਾ।
ਅੱਛਾ ਮੈਨੂੰ, ਅੱਛਾ ਫਿਰ, ਅੱਛਾ ਇੱਕ ਗੱਲ ਦੱਸ, ਫਿਰ ਪਹਿਲਾਂ ਕਿਉਂ ਕਹਿੰਦੀ ਸੀ ਮੈਂ ਤਾਂ ਕਿਸੇ ਹੋਰ ਨਾਲ, ਉਹ ਤਾਂ ਮੈਨੂੰ ਪਤਾ। ਮੈਂ ਦੇਖੋ ਮੇਰੀ ਗੱਲ ਸੁਣੋ, ਮੈਂ ਮੇਰੀ ਜ਼ਿੰਦਗੀ ਦਾ ਤਜਰਬਾ, ਜਿੰਨੀ ਕੁ ਮੇਰੀ ਉਮਰ ਆ ਉਹਦੇ ਨਾਲ ਮਤਲਬ ਮੇਰਾ ਤਜਰਬਾ ਹੋ ਗਿਆ, ਠੀਕ ਹੈ। ਹਜ਼ਾਰਾਂ ਕਲੇਸ਼ ਨਵੇੜ ਤੇ ਮੈंने ਹਜ਼ਾਰਾਂ ਉਹ ਕਰਤੇ। ਇਹ ਮੈਨੂੰ ਪਤਾ ਵੀ ਤੂੰ ਕਿਸੇ ਹੋਰ ਨਾਲ ਨਹੀਂ ਪਿਆਰ ਕਰਦੀ, ਇਹ ਮੈਂ ਦਾਅਵੇ ਨਾਲ ਕਹਿ ਸਕਦਾ, ਠੀਕ ਹੈ। ਇਹ ਚਾਹੇ ਤੂੰ ਜਿੰਨਾ ਮਰਜ਼ੀ ਮੇਰੇ ਕੋਲ ਝੂਠ ਬੋਲੀ ਚੱਲ ਵੀ ਹਾਂ ਮੈਂ ਕਿਸੇ ਹੋਰ ਨਾਲ ਕਰ ਰਿਹਾ, ਮੈਂ ਇਹ ਕਰ ਰਿਹਾ।
ਹਾਂ, ਮੈਂ ਕਰਦੀ ਹਾਂ, ਕਰਦੀ ਹਾਂ, ਕਰਦੀ ਹਾਂ, ਕਰਦੀ ਹਾਂ, ਬਸ
ਨਹੀਂ ਕਰਦੀ, ਨਹੀਂ ਕਰਦੀ, ਨਹੀਂ ਕਰਦੀ, ਨਹੀਂ ਕਰਦੀ, ਨਹੀਂ ਕਰਦੀ, ਨਹੀਂ ਕਰਦੀ, ਮੈਨੂੰ ਪਤਾ ਨਹੀਂ ਕਰਦੀ। ਇਸ ਕਰਕੇ ਇਹ ਆ ਵੀ ਹਾਂ, ਇਹ ਕਹਿ ਸਕਦੀ ਵੀ ਹਾਂ ਹੁਣ ਕਰਨ ਲੱਗ ਗਈ, ਉਹ ਮੈਂ ਮੰਨ ਲੈਂਦਾ ਹਾਂ ਤੂੰ ਇਹ
ਇਹ ਲੜਕੀ
ਇਹ ਲੜਕੀ ਹੈ, ਕਿਸੇ ਲੜਕੀ ਨੇ, ਮੈਂ ਤੁਹਾਨੂੰ ਦੇ ਦਿੰਦਾ ਜੀ, ਕਿਸੇ ਲੜਕੀ ਨੇ ਇਹਨੂੰ ਕੰਮ ਲਈ ਕਿਹਾ। ਇਹ ਕਹਿੰਦਾ ਵੀ ਅਸੀਂ ਕੰਜਰ ਹਾਂ। ਇਸ ਤੋਂ ਬੜਾ ਕੰਜਰ ਹੋਣ ਦਾ ਸਬੂਤ, ਬੇਗੈਰਤੀ ਦਾ ਸਬੂਤ ਕੀ ਹੋਊਗਾ ਕਿ ਇੱਕ ਤੁਸੀਂ ਬੱਚੀ ਨੂੰ ਇਹ ਗੱਲ ਕਹੋਗੇ ਤੇ ਤੈਨੇ ਕੰਮ ਕਰਾਉਣਾ, ਸੁਣ ਲਿਓ, ਜੇ ਤੈਨੇ ਕੰਮ ਕਰਾਉਣਾ ਪਹਿਲਾਂ ਮੇਰੇ ਕੋਲ ਆਉਣਾ ਪਊਗਾ। ਉਹਨੂੰ ਸ਼ਾਦੀ ਦੀ ਪ੍ਰਪੋਜ਼ਲ ਦੇ ਰਿਹਾ, ਮੇਰੇ ਨਾਲ ਸ਼ਾਦੀ ਕਰ ਲੈ।
ਇਹ ਕਦੋਂ ਦੀ ਗੱਲ?
ਇਹ ਆਹੀ ਆ ਜਦੋਂ ਪੀਏ ਸੀਗਾ, ਐਗਜ਼ੈਕਟ ਡੇਟ ਨਹੀਂ ਹੈ ਇਹਦੇ ਵਿੱਚ। ਆਖਰ ਉਹ ਲੜਕੀ ਨੇ ਇਹਦੀ ਰਿਕਾਰਡਿੰਗ ਕੀਤੀ ਆ, ਉਹਨੇ ਹੀ ਅੱਗੇ ਭੇਜੀ ਆ ਵੀ ਇਹਦੀਆਂ ਕਰਤੂਤਾਂ ਦੇਖ ਲਓ।
ਔਰ ਵਿਆਹ ਪਹਿਲਾਂ ਹੋਇਆ ਸੀ?
ਪਹਿਲਾਂ ਹੋਇਆ, ਲੜਕੀ ਹਿੰਦੂ ਭਾਈਚਾਰੇ ਦੀ ਲੜਕੀ ਆਇਆ ਕਿ ਉਹ ਮੁਸਲਮਾਨ ਹੋ ਗਈ, ਨਹੀਂ ਹੋਈ, ਗੋਡ ਨੋਜ਼, ਮੈਨੂੰ ਨਹੀਂ ਪਤਾ ਇਸ ਗੱਲ ਦਾ। ਆਇਆ ਇਹਦਾ ਨਿਕਾਹ ਪਹਿਲਾਂ ਹੋਇਆ ਸੀ ਜਾਂ ਜਦੋਂ ਇਹਦੇ ਘਰ ਵਾਲੇ ਦਾ ਰੌਲਾ ਪਿਆ ਉਦੋਂ ਹੋਇਆ, ਜਾਂ ਹੁਣ ਕਿਸ ਹਾਲਤ 'ਚ ਨੇ, ਅੱਲਾ ਜਾਣਦਾ। ਇਹ ਇਹੀ ਦੱਸ ਸਕਦਾ। ਇਹਦੇ ਕੋਲ ਹੀ ਨਿਕਾਹ ਦੇ ਸਰਟੀਫਿਕੇਟ ਹੋਣੇ ਨੇ, ਇਹਦੇ ਲਈ ਕੋਰਟ ਮੈਰਿਜ ਦੇ ਹੋਣੇ ਨੇ, ਜਾਂ ਇਹਦੇ ਕੋਲ ਹੀ ਜਿਹੜਾ ਕੁਝ ਹੋਣਾ ਇਹਦੇ ਕੋਲ ਹੀ ਹੋਣਾ। ਜਦੋਂ ਇਹ ਰੌਲਾ ਪਿਆ ਉਦੋਂ 3 ਸਾਲ ਹੋ ਚੁੱਕੇ ਸੀ ਇਹ ਲੜਕੀ ਨਾਲ ਰਹਿੰਦੇ ਨੂੰ, ਪਹਿਲੀ ਨਾਲ, ਔਰ ਉਦੋਂ ਸਾਨੂੰ ਸ਼ਹਿਰ 'ਚ ਇਹਦੇ ਪਰਿਵਾਰ ਨੂੰ, ਇਹਦੇ ਪਰਿਵਾਰ ਨੇ ਫਿਰ ਇਹਨੂੰ ਉਸ ਤੋਂ ਭਰਾਵਾਂ ਨੇ ਅੱਡ ਕਰਤਾ ਸੀਗਾ। ਉਹਦੇ ਨਾਲ ਕੋਈ ਨਹੀਂ ਸੀਗਾ, ਇਹਦਾ ਦਰਬਦਰ ਠੋਕਰਾਂ ਖਾਂਦਾ ਫਿਰਦਾ ਸੀਗਾ। ਔਰ ਕੁਦਰਤੀ ਇਲੈਕਸ਼ਨ ਆ ਗਏ, ਮਲੇਰਕੋਟਲੇ ਦੇ MLA ਦਾ ਪੀਏ ਬਣ ਗਿਆ, ਔਰ ਪੀਏ ਬਣ ਕੇ ਇਹਨੇ ਕੀ ਕੁਛ ਕੀਤਾ ਉਹ ਸਾਰਾ ਸ਼ਹਿਰ ਜਾਣਦਾ। ਤੁਸੀਂ ਕਦੇ ਮਲੇਰਕੋਟਲੇ ਵਿਜ਼ਿਟ ਕਰ ਲਿਓ, ਲੋਕ ਤੁਹਾਨੂੰ ਆਪਣੇ ਆਪ ਦੱਸ ਦੇਣਗੇ। ਲੋਕ ਨਾ ਕਈ ਤਰ੍ਹਾਂ ਦੇ ਆ ਕੇ ਸਾਨੂੰ ਵੀ ਦੱਸ ਜਾਂਦੇ ਨੇ, ਸਾਡੀਆਂ ਗੱਲਾਂ ਫਿਰ ਦੂਜਿਆਂ ਕੋਲ ਵੀ। ਸਵਾਦ ਲੈਣ ਵਾਲੀ ਦੁਨੀਆ ਜ਼ਿਆਦਾ ਹੈਗੀ ਹੈ, ਸੱਚਾਈ ਸਾਹਮਣੇ ਲੈ ਕੇ ਆਉਣ, ਮੂੰਹ ਤੇ ਬੋਲਣ ਵਾਲੀ ਦੁਨੀਆ ਘੱਟ ਹੈਗੀ ਹੈ। ਲੇਕਿਨ ਇਹ ਇੱਥੇ ਨਾ ਸਵਾਦ ਲੈਣ ਵਾਲਾ ਕੋਈ ਮਕਸਦ ਹੈ, ਇੱਥੇ ਸੱਚਾਈ ਦੀ ਗੱਲ ਹੈਗੀ ਹੈ। ਹਾਂਜੀ, ਇਹ ਸੱਚਾਈ ਲੋਕਾਂ ਦੇ ਸਾਹਮਣੇ ਆ ਲਓ। ਤੁਸੀਂ ਸਬੂਤਾਂ ਦੀ ਗੱਲ ਕੀਤੀ ਹੈ, ਆ ਨੇ ਫਾਈਨੈਂਸ ਐਗਰੋ ਬਣਾਈ ਹੈਗੀ ਹੈ, ਇਹਦੇ ਵਿੱਚ ਇਹਦੀ ਬੀਵੀ ਪਾਰਟਨਰ ਹੈ, ਇਹਦੇ ਹੋਰ ਸਾਥੀ ਹੈਗੇ ਆ। ਇਹਦੇ ਵਿੱਚ ਫਰਾਡਾ ਪਾਰਟੀ ਨੇ ਕੋਰਟ 'ਚ ਕੇਸ ਲਾਇਆ ਵੀ ਸਾਡੇ ਚੈੱਕ ਨਹੀਂ ਵਾਪਸ ਕਰਦੇ, ਕੀ ਕਰੋਗੇ ਤੁਸੀਂ? ਹੋਰ ਇਸ ਤੋਂ ਇਲਾਵਾ ਬਹੁਤ ਸਾਰੀਆਂ ਫਰਾਡ ਦੀਆਂ ਗੱਲਾਂ ਹੈਗੀਆਂ ਨੇ। ਇਹ ਉਹੀ ਜਦੋਂ ਏਜੰਸੀਆਂ ਜਾਂਚ ਕਰਨਗੀਆਂ ਤਾਂ ਉਦੋਂ ਪਤਾ ਚੱਲੇਗਾ।
ਇਹ ਤੁਸੀਂ ਦੇ ਕੇ ਆਏ ਨਾਲ ਸਬੂਤ?
ਸਰ, ਸਬੂਤ ਉਹਨਾਂ ਨੂੰ ਦਿਆਂਗੇ, ਹਰ ਹਾਲਤ 'ਚ ਦਿਆਂਗੇ, ਜਿੰਨੇ ਕੁ ਅਵੇਲੇਬਲ ਅਸੀਂ ਕਰਾ ਸਕਦੇ ਹੋਏ, ਕੋਰਟ 'ਚ ਚੱਲਦੇ ਹੋਏ ਊਂ ਹੋਏ ਕਰਾਵਾਂਗੇ। ਬਾਕੀ ਏਜੰਸੀਆਂ ਖੁਦ, ਕਿਉਂਕਿ ਸਬੂਤ ਤਾਂ ਇਹਦੇ ਕੋਲ ਹੀ ਹੋਣੇ ਆ, ਇਹੀ ਦੱਸ ਸਕਦਾ ਹੈਗਾ। ਮੇਰਾ ਕਹਿਣ ਦਾ ਮਤਲਬ ਇਹ ਹੈਗਾ ਕਿ ਇੱਕ ਬੰਦਾ ਆਪਣੇ ਮੁਫਾਦ ਲਈ, ਆਪਣੇ ਆਪ ਨੂੰ ਹੀਰੋ ਬਣਾਉਣ ਲਈ ਝੂਠੇ ਤੇ ਝੂਠੇ ਇਲਜ਼ਾਮ ਲਾ ਕੇ ਕਿਸੇ ਸ਼ਰੀਫ ਫੈਮਿਲੀ ਨੂੰ ਬਦਨਾਮ ਕਰਨ ਲਈ ਉਹ ਇਸ ਤਰ੍ਹਾਂ ਦੀਆਂ ਹੋਛੀਆਂ ਹਰਕਤਾਂ ਕਰੇ। ਤੁਸੀਂ ਦੇਖੋ, ਇੱਕ ਤਾਂ ਪਰਿਵਾਰ ਦਾ ਜਵਾਨ ਬੱਚਾ ਗੁਜ਼ਰ ਗਿਆ, ਉਸ ਤੇ ਕੀ ਬੀਤਦੀ ਹੋਏਗੀ। ਇੱਕ ਉਸ ਦੇ ਉੱਪਰ ਕਤਲ ਦਾ ਪਰਚਾ ਦਰਜ ਕਰਵਾਉਣਾ, ਉਹ ਕਿੱਡੀ ਬੜੀ ਪਰਚਾ ਤਾਂ 23-24 ਦਾ ਮਾਨ ਨਹੀਂ ਹੁੰਦਾ, ਕਿੱਡਾ ਬੜਾ ਪਰਚਾ ਦਰਜ ਕਰਾਇਆ। ਚਲੋ CBI ਕੋਲ ਚਲਿਆ ਗਿਆ। ਇਹ ਇਸ ਕਰਕੇ ਐਡਾ ਰੌਲਾ ਪਿਆ ਕਿ ਇੱਕ DGP ਨਾਲ ਜੁੜਿਆ ਬੰਦਾ, ਉਹਨਾਂ ਦਾ ਨਾਮ ਜੁੜ ਗਿਆ, ਹਾਈਲਾਈਟ ਹੋ ਗਿਆ, ਵਰਨਾ ਆਮ ਬੰਦੇ ਦਾ ਤਾਂ ਕਿਸੇ ਨੇ ਪੁੱਛਣਾ ਵੀ ਨਹੀਂ ਥਾ, ਠੀਕ ਹੈ ਨਹੀਂ ਜੀ? ਔਰ ਫਿਰ ਹੁਣ ਇਹ ਹੀਰੋ ਬਣਨਾ ਹੈ, ਕਿਉਂਕਿ ਕੁਝ ਪਾਵਰਾਂ, ਕੁਝ ਸਿਆਸੀ ਔਰ ਕੁਝ ਪੁਲਿਸ ਅਫਸਰ ਲੋਕ ਇਹਦੀ ਪਿੱਠ ਤੇ ਆ ਕੇ ਸੋ ਕਾਲਡ ਇਹਨੂੰ ਥਾਪੀ ਦੇ ਰਹੇ ਨੇ ਕਿ ਚੱਲੀ ਚੱਲ, ਚੱਲੀ ਚੱਲ, ਚੱਲੀ ਚੱਲ, ਅਸੀਂ ਤੇਰੇ ਨਾਲ ਆ। ਕੋਈ ਨਹੀਂ ਖੜਦਾ। ਜਦੋਂ ਹਕੀਕਤ ਸਾਹਮਣੇ ਆਏਗੀ, ਕਿਸੇ ਨੇ ਨਹੀਂ ਖੜਨਾ, ਕਿਉਂਕਿ ਉਹ ਕਿਹੜਾ ਲਿਖ ਕੇ ਦੇ ਕੇ ਗਏ ਨੇ ਵੀ ਅਸੀਂ ਤੈਨੂੰ ਆਹ ਸਪੋਰਟ ਕਰਾਂਗੇ, ਆਹ ਕਰਾਂਗੇ, ਬਾਹ ਕਰਾਂਗੇ। ਹੁਣ ਤਾਂ ਇਹਨੂੰ ਸੋ ਕਾਲਡ ਕਥਿਤ ਤੌਰ ਤੇ ਫਾਈਨੈਂਸ਼ੀਅਲੀ ਸਪੋਰਟ ਵੀ ਮਿਲ ਜਾਊਗੀ, ਸ਼ਾਬਾਸ਼ੀ ਵੀ ਦੇ ਦਾਂਗੇ, ਬੜੇ ਬੜੇ ਲੀਡਰਾਂ ਨਾਲ ਖਾਣਾ ਵੀ ਬੈਠ ਕੇ ਖਾ ਲਾਂਗੇ ਔਰ ਬੜਾ ਕੁਝ ਹੋ ਜਾਊਗਾ। ਲੇਕਿਨ ਜਦੋਂ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਣਾ, ਫਿਰ ਅਸੀਂ ਮੂੰਹ ਕਿੱਥੇ ਦਿਖਾਉਣ ਜੋਗੇ ਰਹਾਂਗੇ?
ਤਾਂ ਇਹਨਾਂ ਦੇ ਵੱਲੋਂ ਜਿਹੜੀ ਸ਼ਿਕਾਇਤ ਦਰਜ ਕੀਤੀ ਗਈ CBI ਤੇ ਵਿਜੀਲੈਂਸ ਨੂੰ, ਹੁਣ CBI ਤੇ ਵਿਜੀਲੈਂਸ ਦਾ ਜਿਹੜਾ ਘੇਰਾ ਵਾ, ਕਿ ਉਸ ਘੇਰੇ ਦੇ ਵਿੱਚ, ਉਸ ਜਾਂਚ ਦੇ ਵਿੱਚ Shamshudin Chaudhary ਵੀ ਆਣਗੇ? ਔਰ Shamshudin Chaudhary ਜਿਨ੍ਹਾਂ ਦੇ ਵੱਲੋਂ FIR ਦਰਜ ਕਰਵਾਈ ਗਈ ਮੁਹੰਮਦ Mustafa ਦੇ ਖਿਲਾਫ, ਦੋਵਾਂ ਕੇਸਾਂ ਦੀ ਕੜੀ ਕੀ ਆਪਸ ਦੇ ਵਿੱਚ ਜੁੜਦੀ ਹੈ, ਇਹ ਜਾਂਚ ਦਾ ਵਿਸ਼ਾ ਹੈ। ਜਤਿੰਦਰ ਸਿੱਧੂ ਦੇ ਨਾਲ Pankaj Kapahi, Punjab First Voice.